ਆਇਆ ਆਇਆ ਯਾਰ, ਲੇਟ ਹੋ ਗਏ ਆਪਾਂ।
ਮੈਂ ਜੀ ਤੁਹਾਨੂੰ ਐਂ ਕਹਿੰਦੀ ਆ, ਵੀਰੇ ਨੂੰ ਰੱਖ ਤਾਂ ਲਿਆ ਹੋਊਗਾ ਮੰਮੀ ਨੇ?
ਹਾਂ। ਉਹ ਮਾਤਾ ਨੇ ਰੱਖ ਲਿਆ ਹੁਆ, ਆਇਆ ਕੋਈ ਨਾ, ਘਰੇ ਹੀ ਹੋਊਗਾ ਬਾਈ ਤੇਰਾ।
ਆਹ ਤੁਰੇ ਆਉਂਦੇ ਨੇਗੇ, ਕਿਵੇਂ ਆਉਣ ਹੋ ਗਿਆ ਇਹਨਾਂ ਦਾ ਦੱਸ।
ਮੰਮੀ ਵੀਰੇ ਵਰਗੇ ਜੀ।
ਨੀ ਕਿਹੜੇ ਵੀਰੇ? ਇੱਥੇ ਕੋਈ ਨਹੀਂ ਆਇਆ ਵੀਰਾ ਬੂਰਾ ਤੇਰਾ।
ਅੱਛਾ ਜੀ, ਵੀਰੇ ਨੇ ਤਾਂ ਮੈਨੂੰ ਸੁਬਾਹ ਫੋਨ ਕੀਤਾ ਸੀ ਜੀ ਵੀ ਉਹ ਅੱਜ ਆਊਗਾ।
ਬਸ ਕਰਨੀ ਬਸ ਕਰ, ਤੂੰ ਮੇਰੇ ਨਾਲ ਨਾ ਚਲਿਤਰੀਆਂ ਜੀਆਂ ਕਰਿਆ ਕਰ। ਬਾਹਰ ਨਿਕਲ ਕੇ ਉਹਨੂੰ ਫੋਨ ਕਰਤਾ ਹੋਣਾ ਵੀ ਅੱਜ ਆਈ ਨਾ, ਵੀ ਸੱਸ ਮੇਰੀ ਕੱਲੀ ਘਰੇ ਆ ਗਈ।
ਨਾ ਜੀ, ਮੈਂ ਕਿੱਥੋਂ ਫੋਨ ਕੀਤਾ, ਤੁਹਾਡਾ ਫੋਨ ਮੈਂ ਫੜਿਆ?
ਉਹ ਚੱਲ ਕੋਈ ਕੰਮ ਹੋ ਗਿਆ ਹੋਊਗਾ ਵੀਰੇ ਨੂੰ, ਕੋਈ ਨਾ ਫੋਨ ਕਰ ਲੈ।
ਨਾਲੇ ਮੰਮੀ ਮਾਸੀ ਤਾਂ ਨਾ ਜਮਾ ਠੀਕ ਹੈ, ਤੁਹਾਨੂੰ ਤਾਂ ਐਵੇਂ ਭੁਲੇਖਾ ਪੈ ਗਿਆ ਵੀ ਮਾਸੀ ਬਿਮਾਰ ਹੈ, ਮਾਸੀ ਤਾਂ ਵਧੀਆ ਫਿਰਦੀ ਸੀ ਤੁਰੀ।
ਚੱਲ ਫੇਰ ਕੀ ਹੋ ਗਿਆ, ਤੇਰਾ ਕੋਈ ਮੁੱਲ ਲੱਗਿਆ, ਤੇਰਾ ਕੋਈ ਪੈਸਾ ਲੱਗਿਆ? ਮੁੰਡਾ ਤਾਂ ਸਾਡਾ ਲੈ ਕੇ ਗਿਆ ਨਾ ਗੱਡੀ 'ਚ, ਫੇਰ ਕੀ ਹੋਇਆ ਜੇ ਤੂੰ ਜਾ ਆਈ, ਪਤਾ ਲੈ ਆਈ? ਦੱਸ ਲੈ। ਨਹੀਂ ਇਹ ਵੀ ਹੁਣ ਇਹਨੂੰ ਪੁੱਛ ਕੇ ਜਾਣਾ ਪਿਆ ਕਰੂਗਾ ਵੀ ਹਾਂ ਵੀ ਅਸੀਂ ਪਤਾ ਲੈਣ ਭੇਜੀਏ ਕਿ ਨਾ ਭੇਜੀਏ।
ਚਲ ਮੰਮੀ, ਚਾਹ ਚੂਹ ਤਾਂ ਨਹੀਂ ਬਣਾਈ?
ਨੀ ਮੈਂ ਕਿੱਥੇ ਚਾਹ ਬਣਾ ਲੂੰਗੀ?
ਉਹ ਕੁਛ ਨੀ, ਤੂੰ ਬਣਾ ਲੈ।
ਚਾਹ ਤੂੰ ਬਣਾ ਕੇ ਦੇ ਮੈਨੂੰ, ਬਹਿ ਗਈ ਮੇਰੇ ਸਰਾਣੇ ਚੜ ਕੇ, ਘੁੱਟ ਚਾਹ ਦੀ ਬਣਾ ਦੇ।
ਚੰਗਾ।
ਆ ਭਾਈ ਦਾ ਬਥੇਰਾ ਪੁੱਛ ਲਿਆ, ਇਹ ਨਹੀਂ ਪੁੱਛਿਆ ਵੀ ਮਾਂ ਤਾਂ ਸਵੇਰ ਦੀ ਚਾਹ ਪਾਣੀ ਪੀਤਾ ਕਿ ਨਹੀਂ ਪੀਤਾ।
ਹਾਂ ਮਾਤਾ, ਦੱਸ ਫਿਰ ਕੀ ਬਣਿਆ, ਆਈ ਸੀ?
ਵੇ ਤੂੰ ਉਹਦੇ ਪਿੱਛੇ ਰਿਹਾ ਕਰ 24 ਘੰਟੇ, ਐ ਨਹੀਂ ਹੈਗਾ ਵੀ ਹਾਂ ਮਾਂ ਦੀ ਵੀ ਕਦੇ ਸੁਣ ਲਿਆ ਕਰ।
ਉਹ ਮਾਂ ਤੇਰੀ ਸੁਣੀ ਨਾ, ਹੋਰ ਕਿਹਦੀ ਸੁਣਦਾ? ਤੂੰ ਮੈਨੂੰ ਐ ਦੱਸ, ਆਈ ਸੀ ਤੇ ਆਈ ਨਹੀਂ?
ਬੇ ਆਇਆ ਸੀ।
ਫੇਰ?
ਮੈਂ ਤਾਂ ਉਹਨੂੰ 100 ਦੀ ਇੱਕ ਸੁਣਾਤੀ ਵੀ ਗੱਲ ਸੁਣਦਾ ਮੁੰਡਿਆ, ਜੇ ਤਾਂ ਸਾਡੀ ਨੂੰਹ ਦੇ ਨਾਂ ਜ਼ਮੀਨ ਲਵਾ ਦੇਂਗਾ ਤਾਂ ਤਾਂ ਠੀਕ ਆ, ਨਹੀਂ ਫਿਰ ਤੈਨੂੰ ਅਸੀਂ ਕਚਹਿਰੀਆਂ 'ਚ ਹੀ ਟੱਕਰਾਂਗੇ।
ਅੱਛਾ ਠੀਕ ਹੈ, ਫਿਰ ਤਾਂ ਚੰਗੀ ਕਰਕੇ ਤੋਰੀ ਆ ਤੂੰ।
ਵੇ ਚੰਗੀ ਕੀ, ਮੈਂ ਤਾਂ ਉਹਦੀ ਇਹੋ ਜਿਹੀ ਰੇਲ ਬਣਾਈ ਆ, ਉਹ ਤਾਂ ਭੁੱਲਣ ਜੋਗਾ ਨਹੀਂ ਹੈਗਾ।
ਸਹੀ ਕਰਿਆ ਮਾਤਾ, ਐਂ ਤਾਂ ਲੋਟ ਹੀ ਨਹੀਂ ਆਉਂਦੇ ਸੀ, ਹੁਣ ਲੋਟ ਆਉਣਗੇ ਉਹ ਆਪੇ ਦੇ ਦੇ।
ਹਾਂ। ਉਹ ਮੈਂ ਤਾਂ ਲੋਟ ਕਰ ਦਿੰਨੀ ਆ, ਕਦੇ ਤੂੰ ਵੀ ਸਿੱਖ ਲੈ ਲੋਟ ਕਰਨਾ।
ਉਹ ਕੋਈ ਨਾ ਮਾਤਾ, ਜੇ ਤੇਰੇ ਹੁੰਦੇ ਮੈਨੂੰ ਕੀ ਫਿਕਰ ਹੈ, ਤੂੰ ਹੈਗੀ ਹੈ ਹਜੇ, ਤੂੰ ਆਪੇ ਕਰ ਲੈ ਜਿਹੜਾ ਕੁਛ ਕਰੀ ਜਾਂਦਾ, ਮੈਥੋਂ ਤੈਨੂੰ ਪਤਾ ਹੀ ਹੈ।
ਮੈਂ ਤਾਂ ਕਰ ਦੂੰਗੀ, ਤੇਰਾ ਨਹੀਂ ਕੋਈ ਫਰਜ਼ ਬਣਦਾਗਾ? 24 ਘੰਟੇ ਹੁਣ ਵੀ ਉਹਦੇ ਪਿੱਛੇ ਜਾਣ ਦਾ ਫਿਰਦਾ ਸੀਗਾ। ਦੱਸ ਜੇ ਉਹ ਚਾਹ ਬਣਾਉਣ ਗਈ ਆ ਘੁੱਟ, ਤੈਂ ਦੱਸ ਉਹਦੇ ਪਿੱਛੇ ਕੀ ਲੈਣਾ? ਟੰਡੀਆਂ ਲੈਣੀਆਂ ਨੇ ਪਿੱਛੇ ਜਾ ਕੇ ਤੇ ਉਹਦੇ?
ਉਹ ਮੈਂ ਉਹਦੇ ਪਿੱਛੇ ਕਿਉਂ ਜਾਂਦਾ ਨਾ, ਮੈਂ ਤੇਰੇ ਮਗਰ ਹੀ ਆ। ਮੈਂ ਤਾਂ ਊਂ ਮਾੜਾ ਮਾੜਾ ਹੂੰ ਹਾਂ ਕਰੀਏ ਨਾ, ਹੁਣ ਇੰਨੀ ਕੁ ਤਾਂ ਕਰਨੀ ਪੈਂਦੀ ਹੁੰਦੀ ਆ, ਫੇਰ ਹੀ ਮਗਰ ਲੱਗੂ ਵੀ। ਹੁਣ ਜੇ ਕੋਈ ਐਂ ਗੱਲਬਾਤ ਕਰਨ ਲੱਗ ਗਏ ਫੇਰ ਰੌਲਾ, ਜੇ ਹੁਣ ਦੋਨੇ ਆਪਾਂ ਕੁੱਟਣ ਮਾਰ ਕਰਨ ਲੱਗ ਗਏ ਫੇਰ ਔਖਾ ਹੋ ਜਾਊਗਾ।
ਬੇ ਮੈਂ ਤੈਨੂੰ ਕਦੋਂ ਕਹਿਨੀ ਆ ਉਹਨੂੰ ਕੁੱਟ ਮਾਰ? ਬੇ ਉਹਨੂੰ ਐ ਗੱਲਾਂ 'ਚ ਲੈ ਵੀ ਉਹਨੂੰ ਪਤਾ ਵੀ ਨਾ ਲੱਗੇ ਵੀ ਮੇਰੇ ਭਾਈਆਂ ਨੂੰ ਗਾਲਾਂ ਦਿੰਦੇ ਨੇਗੇ ਜਾਂ ਉਹਨਾਂ ਤੋਂ ਹਿੱਸਾ ਮੰਗਦੇ ਨੇਗੇ। ਤੂੰ ਤਾਂ ਐਂ ਕਰਦਾਂਗਾ, ਮੈਂ ਕਿਹੜਾ ਉਹਦੇ ਮਗਰ ਸੋਟੀ ਲੈ ਕੇ ਤੁਰੀ ਫਿਰਦੀ ਆ ਵੀ ਹਾਂ ਵੀ ਸਾਨੂੰ ਹੁਣੇ ਹੀ ਉਹ ਕਰ।
ਉਹ ਫਿਰ ਮੈਂ ਤਾਂ ਹੀ ਕਿਹਾ ਸੀ, ਮੈਂ ਕਿਹਾ ਉਹਨੇ ਬਾਈ ਨੂੰ ਕੰਮ ਹੋ ਗਿਆ ਹੋਊਗਾ, ਮੈਂ ਕੋਈ ਗੱਲ ਨਹੀਂ, ਹੁਣ ਮੈਂ ਉਹਨੂੰ ਬਰਿਆ ਕੇ ਕਹੂੰਗਾ ਵੀ ਉਹਨਾਂ ਦਾ ਆਪ ਹੀ ਨਹੀਂ ਆ ਕੇ ਰਾਜੀ ਹੋ, ਕਿਸੇ ਗੱਲ ਤੇ ਕੋਈ ਗੱਲ ਕਹਿ ਦਾਂਗੇ ਆਪਾਂ ਮੂੰਹੋਂ ਵੀ, ਫਿਰ ਮੈਂ ਇਹਨੂੰ ਹੌਲੀ ਹੌਲੀ ਧਿਆ ਲੂੰਗਾ ਵੀ ਉਹ ਤੇਰੇ ਮਗਰ ਤਾਂ ਆਉਂਦੇ ਨਹੀਂ, ਵੀ ਆਪਾਂ ਉਹਨਾਂ ਤੋਂ ਵਰਤ ਕੀ ਕਰਨਾ, ਬਸ ਐਂ ਹੌਲੀ ਹੌਲੀ ਧਿਆ ਲਾਂਗੇ।
ਤਾਂ ਹੀ ਤਾਂ ਤੈਨੂੰ ਮੈਂ ਕਹਿਨੀ ਆ ਵੀ ਜੇ ਭੋਰਾ ਜ਼ਮੀਨ ਦਾ ਮਿਲ ਜੂਗਾ, ਤੇਰੇ ਨਾਂ ਹੀ ਡੁੱਬੜਿਆ ਲਵਾਉਂਗੀ। ਮੈਂ ਕਿਹੜਾ ਆਪਦੀ ਹਿੱਕ ਤੇ ਧਰ ਕੇ ਲੈ ਜਾਣਾ, ਤੇਰਾ ਹੀ ਬਣਨਾ ਜੋ ਕੁਛ ਬਣਨਾ, ਮੇਰੇ ਨਾਂ ਨਹੀਂ ਲੱਗਣਾ ਕੁਛ।
ਉਹ ਤਾਂ ਪਤਾ ਕਿਵੇਂ ਭੌਂਕਦਾ ਸੀ ਕੁੱਤਿਆਂ ਵਾਂਗੂ, ਕਹਿੰਦਾ ਅਸੀਂ ਗੱਡੀ ਦਿੱਤੀ ਆ ਵੀ ਗੱਡੀ 'ਚ ਉਹਨਾਂ ਦੀ ਕੁੜੀ ਜਾਂਦੀ ਆ। ਕਦੇ ਮੈਂ ਗਈ ਆ ਗੱਡੀ 'ਚ? ਮੈਂ ਤਾਂ 24 ਘੰਟੇ ਐਂ ਕਹਿੰਦੀ ਰਹਿੰਦੀ ਆ ਵੀ ਭਾਈ ਇਹਨੂੰ ਜਿੱਥੇ ਲੈ ਕੇ ਜਾਣਾ ਗੱਡੀ 'ਚ ਲੈ ਜਾ। ਉਹ ਵੀ ਉੱਤੋਂ ਮੇਮ ਬਣ ਕੇ ਕਹਿ ਦਿੰਦੀ ਆ, ਮੈਨੂੰ ਤਾਂ ਮਾਂ ਗਰਮੀ ਲੱਗਦੀ ਆ ਗੱਡੀ 'ਚ।
ਗੱਡੀ ਦਿੱਤੀ ਹੈ, ਸਾਰੀ ਦੁਨੀਆ ਹੀ ਦਿੰਦੀ ਹੈ, ਤੂੰ ਕੀ ਲੈਦੀ ਦਿੱਤੀ ਹੈ ਕੋਈ ਕਹਿ? ਉਹ ਵੀ ਮਰੀ ਜਾਂਦਾ, ਆਪਦੀਆਂ ਛੱਡੀ ਜਾਂਦਾ ਛੁਰੀਆਂ।
ਤਾਂ ਹੀ ਫਿਰ ਮੇਤੋਂ ਵੀ ਕੀ ਸੁਣ ਕੇ ਗਿਆ, ਬਥੇਰੀਆਂ ਸੁਣਾਈਆਂ ਨੇ ਮੈਂ ਉਹਨੂੰ।
ਹਾਂ।
ਹਾਂ, ਹੱਥ ਬੰਨ ਕੇ ਗਿਆ, ਉਹਨੂੰ ਤਾਂ ਖਹਿੜਾ ਛਡਾਉਣਾ ਔਖਾ ਹੋ ਗਿਆ।
ਅੱਛਾ ਮਾਤਾ, ਫਿਰ ਤਾਂ ਵਧੀਆ ਕਰਿਆ, ਚੱਲ ਚੰਗੀ ਗੱਲ ਹੈ।
ਹਾਂ,
ਚੱਲ ਮੈਂ ਇਹਨੂੰ ਬਰਿਆਉਣਾ ਬਾਹਲਾ, ਇਹਨੂੰ ਵੀ ਨਾ ਹੋ ਜੇ ਸ਼ੱਕ ਜਾ, ਇਹਨੂੰ ਕਹਿਣਾ ਵੀ ਜਦੋਂ ਆਈ ਨਹੀਂ ਉਹ ਤਾਂ ਵੀ ਐਵੇਂ ਵਰਤਦੇ ਨਹੀਂ ਤੇਰੇ ਨਾਲ, ਇਹੋ ਜਿਹੀਆਂ ਗੱਲਾਂ ਕਹਿਣਾ ਫਿਰ ਮੈਂ ਇਹਨੂੰ।
ਮੇਰੀ ਗੱਲ ਸੁਣਨਾ, ਇਹਨੂੰ ਭਾਫ ਨਾ ਕੱਢਦੀ ਇਹਦੇ ਕੋਲੇ ਕਿਸੇ ਗੱਲ ਦੀ, ਕਿਤੇ ਹੋਰ ਆਪਦਾ ਮੂੰਹ ਇਹਦੇ ਕੋਲੇ ਮਾਰ ਦਵੇਂ।
ਹੂੰ, ਠੀਕ ਹੈ। ਨਹੀਂ ਨਹੀਂ ਮਾਰਦਾ, ਕਹਿੰਦਾ ਨਹੀਂ ਤਾਂ ਮੈਨੂੰ ਪਤੀ ਆ ਹੁਣ, ਮੈਨੂੰ ਤਾਂ ਤੂੰ ਦੱਸ ਹੀ ਦਿੱਤਾ ਸੀ।
ਹਾਂ,
ਚੱਲ ਕੋਈ ਗੱਲ, ਚੱਲ ਕੋਈ ਨਾ ਮਾਤਾ, ਚੰਗਾ।
ਹੈ ਵੀ ਤੂੰ ਇਹੋ ਜਿਹਾ ਆ। ਹਾਂ, ਜਾ ਜਾ, ਹੋ ਜਾ ਲੱਲੇ ਪੇਪੇ ਉਹਦੇ ਨਾਲ ਜਾ ਕੇ। ਹਾਂ, ਹੁਣ ਪਤਾ ਨਹੀਂ ਉਹਦੇ ਕੋਲ ਦੇਖੀ ਕਿਵੇਂ ਕਰੂਗਾ, ਉਹਦੇ ਅੱਗੇ ਪਿੱਛੇ ਘੁੰਮੂਗਾ। ਦੱਸ ਲਾਟੂ ਵਾਂਗੂ ਹੈ ਵੀ ਜਨਾਨੀ ਹੋਈਆਂ, ਦੱਸ ਕੀ ਉਹ ਤੇਰੀ ਹੈਗੀ ਆ ਹੂਰ ਪਰੀ। ਨੀ ਚਾਹ ਬਣ ਗਈ ਕਿ ਨਹੀਂ? ਕਿਹੜਾ ਵੇਲਾ ਹੋ ਗਿਆ ਮੈਨੂੰ ਬਾਜਾ ਮਾਰਦੀ ਨੂੰ, ਚਾਹ ਦੀ ਘੁੱਟ ਨਹੀਂ ਦਿੱਤੀ ਹਜੇ। ਹਾਂ, ਨਾ ਚਾਹ ਨਾ ਪਾਣੀ, ਪਹਿਲਾਂ ਹੀ ਬੋਲ ਪਈ ਮੇਰਾ ਭਾਈ ਤਾਂ ਨਹੀਂ ਆਇਆ।
ਆ ਗਈ ਮੰਮੀ, ਆ ਗਈ।
ਹਾਂ, ਭਾਈ ਦਾ ਫਿਕਰ ਪੈ ਗਿਆ ਇੱਥੇ, ਮੇਰਾ ਕੋਈ ਫਿਕਰ ਨਹੀਂ, ਮੈਂ ਚਾਹੇ ਭੁੱਖੀ ਮਰਦੀ ਹੋਵਾਂ। ਹਾਂ ਚਲ ਜੋ ਹੋਇਆ ਚੰਗਾ ਹੀ ਹੋਇਆ, ਉਹ ਤਾਂ ਨਹੀਂ ਭੁੱਲੂਗਾ ਵੀ ਮਾਸੀ ਨੇ ਮੇਰੀ ਕਿਹੋ ਜਿਹੀ ਰੇਲ ਬਣਾਈ ਆ। ਬੇ ਹੈਪੀ, ਤੂੰ ਮੂੰਹ ਇੱਧਰ ਨੂੰ ਚੱਕਿਆਗਾ, ਖੇਤ ਖੂਤ ਜਾਣਾ ਕਿ ਨਹੀਂ ਤੇ ਅੱਜ?
ਹਾਂ ਮਾਤਾ। ਉਹ ਮੈਨੂੰ ਐ ਸੀ ਮਾਤਾ, ਮੈਂ ਮੀਂਹ ਵੱਲ ਦੇਖਿਆ ਦਾ, ਜੇ ਮੀਂਹ ਪਏ ਕਾਹਨੂੰ, ਮੈਂ ਕਿਹਾ ਬੋਰ ਤੇ ਟਰੈਕਟਰ ਤੇ ਲਾਉਣਾ ਹੈ, ਮੈਂ ਕਿਹਾ ਬੋਰ ਤੇ ਵੀ ਉਹ ਤਾਂ ਮੈਂ ਕਿਹਾ ਤੇਲ ਮੱਚੀ ਜਾਊ ਐਵੇਂ, ਮੈਂ ਕਿਹਾ ਮੀਂਹ ਜਾ ਪੈ ਜਾਂਦਾ ਫੇਰ ਵਗ ਜੂਆਂ, ਇਹਨੂੰ ਦੇਖੀ ਜਾਂਦਾ ਸੀ।
ਬੇ ਤੂੰ ਖੇਤ ਤਾਂ ਚਲਿਆ ਜਾਇਆ ਕਰ, ਉਹਦੇ ਪਿੱਛੇ ਹੀ ਲਾਟੂ ਵਾਂਗੂ ਘੁੰਮੀ ਜਾਨਾਗਾ।
ਉਹ ਮਾਤਾ ਯਾਰ ਸਾਰਾ ਦਿਨ ਲੱਗੀ ਰਹਿਣਾ, ਖੇਤ ਜਾਈ ਤਾਂ ਜਾਂਦਾ ਹੁਣ, ਹੋਰ ਕੀ ਕਰਾਂ? ਮੈਨੂੰ ਐ ਦੱਸ, ਇੱਕ ਮੈਂ ਤੈਨੂੰ ਇੱਕ ਗੱਲ ਹੋਰ ਦੱਸਣੀ ਸੀ, ਮਾਸੀ ਤਾਂ ਲੋੜ ਸੀ ਤੇ ਗੱਲ ਕਰ, ਮੈਂ ਆਉਂਦਾ ਆਪਦੀ ਸਾਲੀ ਕੋਲੇ ਵੀ ਵਗ ਗਿਆ ਸੀ।
ਹਾਏ ਬੂ ਮੈਂ ਮਰ ਜਾ, ਬੇ ਦੇਖ ਲੈ ਤੋਰਿਆ ਮੈਂ ਕਿੱਥੇ ਸੀ, ਜਾਂਦੇ ਕਿੱਥੇ ਹੋ, ਸ਼ਰਮ ਤਾਂ ਨਹੀਂ ਆਉਂਦੀ? ਇਹੋ ਜਿਹਾ ਤੂੰ ਆ ਝੁੱਡੂ ਜਿਹੜਾ ਮੂੰਹ ਚੱਕ ਕੇ ਉਹਦੇ ਨਾਲ ਤੁਰ ਪੈਣਾਗਾ।
ਉਹ ਮਾਂ ਮੇਰੀ ਗੱਲ ਤਾਂ ਸੁਣ ਲਿਆ ਕਰ ਪਹਿਲਾਂ। ਉੱਥੇ ਮਾਸੀ ਤਾਂ ਹੁਣ ਠੀਕ ਠਾਕ ਸੀ, ਮੈਂ ਕਿਹਾ ਜੇ ਇੱਥੇ ਬਾਹਲਾ ਚਿਰ ਬੈਠਾਂਗੇ ਇੱਥੇ ਬਾਹਲੀਆਂ ਗੱਲਾਂ ਕਰਨਗੇ। ਜਦੋਂ ਉਹਨੇ ਮੈਨੂੰ ਐ ਕਹਤਾ, ਕਹਿੰਦੀ ਚੱਲ ਮੇਰੀ ਸਾਲੀ ਕੋਲੇ ਵਗ ਚੱਲਦੇ ਆ, ਮੈਂ ਕਿਹਾ ਚੱਲ ਇੱਥੇ ਟਾਈਮ ਲੱਗ ਜੂ, ਮੈਂ ਕਿਹਾ ਜੇ ਮੈਂ ਪਹਿਲਾਂ ਮੁੜਿਆ ਇਹਦਾ ਭਰਾ ਘਰੇ ਹੋਊਗਾ, ਮੈਂ ਤਾਰ ਕੇ ਉਹਦਾ ਟਾਈਮ ਲਾਉਣ ਦਾ ਮਾਰਾ, ਮੈਂ ਕਿਹਾ ਚੱਲ ਵਗ ਚੱਲਾਂਗੇ। ਊਂ ਕਿੱਥੋਂ ਜਾਂਦਾ ਮੈਂ, ਤੈਨੂੰ ਪਤਾ ਤਾਂ ਹੈਗਾ।
ਬੇ ਗੱਲ ਸੁਣ ਲੈ ਮੇਰੀ, ਤੈਨੂੰ ਮੈਂ ਨਾਲੇ ਮੈਂ ਕਹਿ ਕੇ ਭੇਜਿਆ ਸੀ ਵੀ ਮਾਸੀ ਕੋਲੇ ਜਾਣਾ, ਤੂੰ ਉਹਦੇ ਕੋਲੇ ਦੱਸ ਕੀ ਅੰਬ ਲੈਣ ਗਿਆ ਸੀ।
ਉਹ ਮਜਬੂਰੀ ਸੀ, ਆ ਮਜਬੂਰੀ ਸੀ ਤਾਂ ਵਗ ਗਿਆ ਸੀ, ਹੋਰ ਕੀ ਗੱਲ ਸੀ ਫਿਰ?
ਮਜਬੂਰੀ ਸੀ ਤੇਰੀ ਨਾ, ਫਿਰ ਉੱਥੇ ਕਰਿਆ ਹੀ ਹੋਣੀਆਂ ਗੱਲਾਂ ਮੇਰੀਆਂ।
ਮੈਂ ਤਾਂ ਖੇਤ ਵਗ ਗਿਆ, ਉਹਨਾਂ ਨੇ ਕਹਿੰਦਾ ਮੇਰਾ ਸਾਡੂ ਲੈ ਜਾਏ, ਕਹਿੰਦਾ ਚੱਲ ਚੱਲੀਏ, ਖੇਤ ਵਗ ਗਏ ਸੀ ਤਾਂ ਫਿਰ ਮੁੜ ਕੇ ਇਹ ਆਪਸੇ ਗੱਲਾਂ ਕਰੀ ਜਾਂਦੇ।
ਹਾਏ ਵੇ ਝੁੱਡੂਆ, ਜਮਾਂ ਹੀ ਝੁੱਡੂ ਦਾ ਝੁੱਡੂਆ ਹੀ ਰਹੇਗਾ। ਉਹਨਾਂ ਨੂੰ ਮੇਮਾਂ ਨੂੰ ਛੱਡ ਕੇ ਘਰੇ ਵੀ ਉਹ ਮੇਰੀਆਂ ਮਗਰੋਂ ਗੱਲਾਂ ਕਰਨ। ਤੈਨੂੰ ਕੀ ਪਤਾ ਓਏ, ਮੈਂ ਜਿਹੜੇ ਪਾਲੇ ਤੋਂ ਡਰਦੀ ਸੀ ਨਾ ਉਹੀ ਕੰਮ ਕਰਕੇ ਆਂਦਾ ਇਹਨੇ।
ਉਹ ਕੁਛ ਨਹੀਂ ਕਰਿਆ ਮੈਂ ਤਾਂ। ਚੱਲ ਚੰਗਾ, ਮੈਂ ਤਾਂ ਖੇਤ ਜਾਣਾ ਤੇ ਮੇਰੀ ਰੋਟੀ ਪਾਣੀ ਫੜਾ ਦਿਓ ਕਿਸੇ ਨੂੰ, ਚੰਗਾ।
ਜਾਇਆ ਜਾਇਆ, ਉੱਜੜ ਜਾ ਖੇਤ।
ਨੀ ਲੈ ਦੇਖ ਦੇਖ ਕਿਵੇਂ ਭੋਲੀ ਬਣੀ ਫਿਰਦੀ ਆ। ਗੱਲ ਸੁਣਨੀ ਮੇਰੀ?
ਹਾਂ ਮੰਮੀ।
ਅੱਜ ਤੱਕ ਜਿੰਨੇ ਵੀ ਕੰਮ ਹੋਏ ਨਾ, ਮੇਰੀ ਮਰਜ਼ੀ ਤੋਂ ਬਿਨਾਂ ਨਹੀਂ ਹੋਏ। ਤੂੰ ਕਿਵੇਂ ਆਪਦੀ ਭੈਣ ਕੋਲ ਲੈ ਕੇ ਗਈ ਆਂ ਇਹਨੂੰ?
ਮੰਮੀ, ਹੁਣ ਨੇੜੇ ਗਏ ਸੀ ਅਸੀਂ, ਵੀ ਸਾਨੂੰ ਐ ਹੋ ਗਿਆ ਵੀ ਭੈਣ ਨਾ ਮੈਨੂੰ ਆਈ ਵਾਰ ਕਹਿ ਦਿੰਦੀ ਐ ਵੀ ਤੁਸੀਂ ਮੇਰੇ ਕੋਲੇ ਤਾਂ ਆਉਂਦੇ ਹੀ ਨਹੀਂ। ਮੈਂ ਤਾਂ ਆਖਿਆ ਵੀ ਹੁਣ ਖਰਚਾ ਤਾਂ ਕਰਕੇ ਆਈ ਐ ਇੰਨੀ ਵਾਟ, ਵੀ ਦੀਦੀ ਕੋਲੇ ਵੀ ਜਾ ਆਉਂਦੇ ਆ।
ਨਾ ਤੇਰਾ ਫਰਜ਼ ਨਹੀਂ ਸੀ ਬਣਦਾ ਇੱਕ ਵਾਰ ਮੈਨੂੰ ਪੁੱਛਣ ਦਾ ਵੀ ਹਾਂ ਮਾਂ, ਮੇਰੀ ਭੈਣ ਕੋਲੇ ਆ, ਮੈਂ ਜਾਣਾ ਕਿ ਨਹੀਂ ਜਾਣਾ? ਪੁੱਛਣ ਦਾ ਫਰਜ਼ ਨਹੀਂ ਸੀ ਬਣਦਾ ਤੇਰਾ? ਚੱਕ ਕੇ ਮੂੰਹ ਲੈ ਗਈਆਂ ਉਹਨੂੰ, ਪਿੱਛੇ ਲਾਈ ਫਿਰਦੀਆਂ ਉਹਨੂੰ।
ਮੰਮੀ, ਮੈਂ ਪਿੱਛੇ ਜਮਾਂ ਹੀ ਨਹੀਂ ਲਾਇਆ, ਇਹ ਤਾਂ ਨਾ ਤੁਹਾਡੇ ਮਨ 'ਚ ਐਵੇਂ ਵਹਿਮ ਹੋਇਆ ਪਿਆ। ਬਾਕੀ ਐ ਮਾਸੀ ਤਾਂ ਜਮਾਂ ਹੀ ਚੰਗੀ ਭਲੀ ਸੀ, ਮੱਠੀਆਂ ਕੱਢੀ ਜਾਂਦੀ ਸੀ, ਮਾਸੀ ਨੂੰ ਤਾਂ ਕੁਝ ਵੀ ਨਹੀਂ ਹੋਇਆ ਸੀ।
ਨੀ ਤਾਂ ਹੀ ਮੈਂ ਕਹਿਨੀ ਆ, ਮਾਂ ਦੇ ਤਾਂ ਕੋਲੇ ਕੋਈ ਮਿੰਟ ਨਹੀਂ ਬਹਿੰਦਾ ਹੈਗਾ, ਤਾਂ ਹੀ ਤੇਰੇ ਪਿੱਛੇ ਪਿੱਛੇ ਘੁੰਮਦਾ ਰਹਿੰਦਾ ਉਹ। ਜਿਵੇਂ ਕਹਿਨੀ ਆ ਉਵੇਂ ਹੀ ਕਰਦਾ। ਹਜੇ ਤੂੰ ਕਹਿਨੀ ਆ ਮੇਰੀ ਸੁਣਦਾ ਨਹੀਂ ਉਹ।
ਨਾਲੇ ਮੰਮੀ ਨੇ ਮੈਂ ਨਾ ਕੱਲ ਦੀ ਦੋ ਵਾਰੀ ਫੋਨ ਮੰਗਿਆ, ਨਾ ਤੁਸੀਂ ਆਪਦਾ ਫੋਨ ਦਿੰਦੇ ਹੋ, ਨਾ ਹੈਪੀ ਆਪਦਾ ਫੋਨ ਦਿੰਦਾ। ਮੈਂ ਵੀਰੇ ਨੂੰ ਫੋਨ ਲਾ ਕੇ ਤਾਂ ਪੁੱਛ ਲਾਂ ਵੀ ਉਹ ਆਇਆ ਕਾਹਤੋਂ ਨਹੀਂ।
ਨੀ ਉਹਨੂੰ ਕੋਈ ਕੰਮ ਪੈ ਗਿਆ ਹੋਣਾ, ਹੁਣ ਉਹ ਵਿਹਲਾ ਗਾ ਵੀ ਦੱਸ ਤੇਰੇ ਹੀ ਸਿਰਹਾਣੇ ਬੈਠਾ ਰਹੇ? ਜਦੋਂ ਆਜੂ, ਜਦੋਂ ਉਹਦਾ ਦਿਲ ਕਰੂਗਾ।
ਤੁਸੀਂ ਤਾਂ ਨਾ ਊਂ ਹੀ ਬੋਲੀ ਜਾਂਦੇ ਹੋ।
ਨੀ ਮੈਂ ਉਹੀ ਨਹੀਂ ਬੋਲਦੀ, ਮੈਨੂੰ ਸਾਰਾ ਕੁਝ ਦੀਂਦਾ, ਮੈਂ ਦੇਖ ਕੇ ਹੀ ਤੈਨੂੰ ਕਹਿਨੀ ਆਗੀ। ਮੇਰੀ ਗੱਲ ਸੁਣਨੀ, ਜੇ ਤੂੰ ਕਹਿੰਦੀ ਆ ਭੈਣ ਭੈਣ, ਉਹਦੇ ਤਾਂ ਨਾਂ ਜ਼ਮੀਨ ਵੀ ਲਵਾਤੀ, ਹਿੱਸਾ ਵੀ ਦੇਤਾ ਉਹਨੂੰ, ਤੇਰੇ ਨਾਂ ਨਾਲ ਲਵਾਤੀ। ਉਹ ਤਾਂ ਉਹਦੀ ਆਪਦੀ ਸੀ ਤਾਂ ਲਵਾਤੀ। ਜੇ ਤੂੰ ਆਪਦੀ ਹੁੰਦੀ ਤਾਂ ਤੇਰੇ ਨਾਂ ਨਾਲ ਲਵਾਉਂਦੇ। ਖਬਰਾਂ ਤੂੰ ਕਿੱਥੋਂ ਚੱਕ ਚੁੱਕ ਕੇ ਲਿਆਂਦੀ ਹੋਵੇਂਗੀ, ਖਬਰਾਂ ਕਿਹਦੀ ਆ ਕਿਹਦੀ ਨਾ।
ਮੰਮੀ, ਤੁਸੀਂ ਇੰਨਾ ਵਾ ਤਵਾ ਕਾਹਤੋਂ ਬੋਲਦੇ ਹੋ? ਮੈਂ ਮੇਰੇ ਪਿਓ ਦੀ ਲਾਸ਼।
ਮੇਰੀ ਗੱਲ ਸੁਣਨੀ, ਜੇ ਤੂੰ ਆਪਦੇ ਪਿਓ ਦੀ ਹੁੰਦੀ ਤਾਂ ਤੇਰੇ ਨਾਲ ਇੰਨਾ ਫਰਕ ਕਿਉਂ ਰੱਖਿਆ? ਤੈਨੂੰ ਨਾ ਬਰਾਬਰ ਜ਼ਮੀਨ ਦਿੰਦੇ ਉਹ।
ਮੰਮੀ, ਕੀ ਪਤਾ ਵੀ ਕੀ ਮਜਬੂਰੀ ਹੋਊਗੀ ਬਾਪੂ ਜੀ ਦੀ, ਅਸੀਂ ਵੀ ਨਹੀਂ ਇਹ ਗੱਲ ਕਦੇ ਵੀ ਪੁੱਛੀ। ਨਾਲੇ ਮੰਮੀ, ਸਾਡਾ ਹੱਕ ਨਹੀਂ ਬਣਦਾ ਵੀ ਬਾਪੂ ਜੀ ਨੂੰ ਆਹ ਗੱਲ ਅਸੀਂ ਪੁੱਛੀਏ।
ਮੇਰੀ ਗੱਲ ਸੁਣ ਲਾ ਨੀ, ਜੇ ਅਗਲੇ ਹਿੱਸੇ ਦਿੰਦੇ ਨੇ ਨਾ, ਭੈਣ ਭਰਾਵਾਂ ਨੂੰ ਬਰਾਬਰ ਦੇ ਹਿੱਸੇ ਹੁੰਦੇ ਨੇ। ਤੇਰੇ ਨਾਲ ਤਾਂ ਜੱਗੋਂ ਤੇਰਵੀਂ ਕਰਤੀ, ਤੂੰ ਫਿਰ ਵੀ ਮੇਰਾ ਭਾਈ ਮੇਰਾ ਭਾਈ ਕਰਦੀ ਆਂਗੀ।
ਨਾਲੇ ਮੰਮੀ, ਮੇਰੀ ਗੱਲ ਸੁਣ, ਭੈਣ ਦੇ ਵਿਆਹ ਤੇ ਤਾਂ ਨਾ ਇੰਨੇ ਪੈਸੇ ਵੀ ਨਹੀਂ ਲਾਏ ਸੀ ਜਿੰਨੇ ਮੇਰੇ ਵਿਆਹ ਤੇ ਪੈਸੇ ਲਾਏ ਆ।
ਮੇਰੀ ਗੱਲ ਸੁਣ ਲਾ, ਉਸ ਟਾਈਮ ਦੀਆਂ ਗੱਲਾਂ ਹੋਰ ਸੀਗੀਆਂ, ਹੁਣ ਗੱਲਾਂ ਹੋਰ ਨੇ। ਮੇਰੀ ਗੱਲ ਸੁਣ ਲੈ, ਜੇ ਤਾਂ ਹਿੱਸਾ ਲੈਣਾ ਨਾ ਤਾਂ ਲੈ, ਨਹੀਂ ਤਾਂ ਫਿਰ ਤੂੰ ਵੀ ਆਪਦੀ ਟੈਂਡ ਫੋੜੀ ਚੱਕ ਕੇ ਆਪਦੇ ਪੇਕੇ ਚਲੀ ਜਾ, ਮੈਨੂੰ ਕੋਈ ਲੋੜ ਨਹੀਂ ਹੈਗੀ।
ਮੰਮੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ? ਤੁਸੀਂ ਹਰ ਵਾਰ ਐਂ ਹੀ ਕਰੀ ਜਾਂਦੇ ਹੋ, ਹਿੱਸਾ ਹਿੱਸਾ। ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਮੰਮੀ, ਵੀ ਤੁਹਾਡਾ ਤਾਂ ਹਿੱਸਾ ਲੈਣਾ ਮਜਬੂਰੀ ਸੀ ਵੀ ਮਾਮਾ ਜੀ ਹੈ ਨਹੀਂ ਸੀ, ਤੇ ਮੈਂ ਮੇਰਾ ਭਰਾ ਹੈਗਾ, ਮੈਂ ਭਰਾ ਹੁੰਦੇ ਹੋਏ ਹਿੱਸਾ ਕਿਵੇਂ ਲਵਾਂ?
ਨਹੀਂ ਫਿਰ ਉਹਨੂੰ ਬਣਾ ਦਿੰਦੇ, ਉਹ ਤਾਂ ਤੇਰੀ ਸਰੀਕਣੀ ਹੋਈ ਆ ਤੇਰੀ ਭੈਣ, ਫਿਰ ਉਹਨੂੰ ਕਿਉਂ ਦਿੱਤਾ? ਜੇ ਉਹਨੂੰ ਦਿੱਤਾ ਤਾਂ ਤੂੰ ਵੀ ਲੈ ਕੇ ਆ, ਨਹੀਂ ਫਿਰ ਤੂੰ ਆਪਦੇ ਚੁੱਪ ਕਰਕੇ ਜਾ ਕਰ ਨੂੰ।
ਚਲੋ ਮੰਮੀ, ਤੁਸੀਂ ਤਾਂ ਨਾ ਮੈਨੂੰ ਲੱਗਦਾ ਤੁਹਾਡਾ ਬੀਪੀ ਬੂਪੀ ਵੱਧ ਹੀ ਵਧਣ ਲੱਗ ਗਿਆ ਥੋੜਾ ਜਿਹਾ।
ਨਹੀਂ ਮੇਰਾ ਤਾਂ ਬੀਪੀ ਆਪੀ ਵਧਣਾ ਜਦੋਂ ਤੇਰੇ ਵਰਗੀਆਂ ਵਧਾ ਦਿੰਦੀਆਂ ਨੇ ਆ ਕੇ।
ਇਹਨੂੰ ਤਾਂ ਨਾ ਚੰਗਾ ਵੀ ਕਹਿ ਤਾਂ ਵੀ ਮਾੜਾ ਸਮਝਦੀ ਆ ਮੇਰੇ ਬਾਰੇ। ਇੱਕ ਉਹ ਆ ਝੁੱਡੂ, ਉਹਨੂੰ ਕਹਿੰਦੀ ਆ ਬੇ ਕੰਜਰਾ ਪਿਆਰ ਨਾਲ ਲੈ ਲਾ, ਜੇ ਕਹਿੰਦੇ ਆ ਪਿਆਰ ਨਾਲ ਨਹੀਂ ਮੰਨਦੇ ਤਾਂ ਤੂੰ ਆਪਦਾ ਗੁੱਸੇ ਨਾਲ ਲੈ ਕੇ ਦੇਖ ਲਾ ਵੀ ਕੋਸਤਾ ਕਰਨ ਗਈ ਚੰਦਰੇ ਉਹ ਨੇ। ਹਾਏ ਨੀ ਦੱਸ, ਉਹਨੂੰ ਤਾਂ ਸਾਰੀ ਜ਼ਮੀਨ ਦੇਤੀ ਹੈ, ਹਿੱਸਾ ਵੀ ਦੇਤਾ ਸਭ ਕੁਝ। ਨਹੀਂ ਇਹ ਕਿੱਥੋਂ ਸੀ, ਇਹ ਕਿਹੜਾ ਘਾਟਾ? ਐ ਕਹਿੰਦੀ ਨਹੀਂ ਵੀ ਮੈਨੂੰ ਦੇਵੋ, ਵੀ ਤੂੰ ਬਰਾਬਰ ਦੀ ਹਿੱਸੇਦਾਰ ਆ, ਤੂੰ ਕਹਿ ਨਹੀਂ ਸਕਦੀ, ਤੇਰਾ ਮੂੰਹ ਫੁੱਟਦਾ।
ਉਹ ਬੰਟੂ।
ਹਾਂ ਬਾਪੂ।
ਉਰੇ ਆ। ਕੋਈ ਮਾੜਾ ਮੋਟਾ ਗੋਹਾ ਵਾਲਾ ਵੀ ਦੇਖ ਲੈ, ਕਿਤੇ ਐ ਨਾ ਕਿ ਕਿਤੇ ਐ ਨਾ ਕਿ ਪਸ਼ੂ ਵੱਢੀ ਜਾਂਦੇ ਨਾ, ਪੈਸੇ ਕੰਮ ਦੇ ਨਹੀਂ ਯਾਰ ਤੂੰ ਤਾਂ।
ਉਹ ਮੈਂ ਕੰਮ ਕਰੀ ਜਾਂਦਾ ਸੀ ਬਾਪੂ ਤਾਂ ਕਰਕੇ।
ਚੱਲ ਇੱਕ ਸੱਚ ਮੇਰੀ ਗੱਲ ਹੋਰ ਸੁਣ।
ਹਾਂ।
ਵੀ ਉਹ ਚਲੋ ਉਹ ਕੁੜੀ ਤਾਂ ਬੜਾ ਹੋ ਗਿਆ, ਰਸਾਈ ਹੋ ਗਈ, ਹੋ ਗਿਆ, ਉਹ ਦੂਜੀ ਨੂੰ ਕੋਲ ਸੁਣ, ਉਹਦੇ ਕੋਲ ਤਾਂ ਜਾਇਆ ਆਉਂਦਾ।
ਉਹ ਜਾ ਤਾਂ ਆਉਂਦਾ ਬਾਪੂ, ਮੈਨੂੰ ਐ ਸੀ ਪਹਿਲਾਂ ਇੱਧਰ ਤਾਂ ਨਿਮੇੜ ਲਈ, ਹੁਣ ਇਹਦੀ ਸੱਸ ਨੇ।
ਓਏ ਇੱਧਰ ਦਾ ਮੈਂ ਆਪੇ ਹਿਸਾਬ ਕਿਤਾਬ ਦੇਖਦਾ, ਕੋਈ ਕਰਦਾ ਗੱਲ। ਤੁਸੀਂ ਪਹਿਲਾਂ ਉਹਦਾ ਵੀ ਉਡੀਕ ਕਰਦੇ ਹੋਗੇ ਵੀ ਕੋਈ ਆਇਆ ਨਹੀਂ। ਤੁਸੀਂ ਉੱਧਰ ਤਾਂ ਜਾ ਕੇ ਆਓ, ਇੱਧਰ ਦਾ ਕੰਮ ਆਪਾਂ ਸੋਚਦੇ ਆ ਵੀ ਕੀ ਬਣਦਾ, ਕੀ ਗੱਲ ਹੈ, ਇਹ ਕੀ ਕਸੂਰ ਹੈ, ਕੀ ਗੱਲ ਹੈ। ਹੈਂ?
ਕਸੂਰ ਤਾਂ ਹੁਣ ਕਿਹਦੇ 'ਚ ਆ? ਕਸੂਰ ਤਾਂ ਹੁਣ ਸਾਰਾ ਤੇਰੇ 'ਚ ਆ ਬਾਪੂ। ਉਹਦੇ ਜੇ ਹਿੱਸੇ ਪਾਏ ਹੁੰਦੇ, ਦੋ ਕੁੜੀਆਂ ਨੂੰ ਜ਼ਮੀਨ ਵੰਡ ਕੇ ਦਿੱਤੀ ਹੁੰਦੀ, ਆਹ ਦਿਨ ਦੇਖਣਾ ਹੀ ਨਹੀਂ ਪੈਂਦਾ ਸੀ।
ਉਹ ਯਾਰ ਕੁੜੀਆਂ ਨੂੰ ਜ਼ਮੀਨਾਂ ਤੇ ਨਹੀਂ ਵੰਡ ਕੇ ਦਿੰਦੇ ਹੁੰਦੇ।
ਫਿਰ ਉਹਨੂੰ ਕਿਉਂ ਦਿੱਤੀ ਵੱਡੀ ਨੂੰ?
ਉਹਨੂੰ ਕਿੱਥੇ ਦਾ ਹੱਕ ਸੀ ਉਹ, ਮੈਂ ਤਾਂ ਸਾਰੀਆਂ
ਤੇ ਫਿਰ ਇਹ ਕਿਹੜਾ ਕੋਈ ਬਗਾਨੀ ਸੀ ਬਾਪੂ? ਹੱਦ ਕਰੀ ਨਾ ਕਿ ਉਹਦਾ ਹੱਕ ਸੀ, ਫਿਰ ਇਹ ਕੁੜੀ ਦਾ ਹੱਕ ਨਹੀਂ ਸੀ ਛੋਟੀ ਦਾ?
ਤੇਰਾ ਦਿਮਾਗ ਨਹੀਂ ਕੰਮ ਕਰਦਾ, ਨਾ ਤੈਨੂੰ ਤੁਹਾਨੂੰ ਅਕਲ ਹੈ, ਨਾ ਤੁਹਾਨੂੰ ਸੂਹ ਹੈ, ਨਾ ਤੁਹਾਨੂੰ ਦਿਮਾਗ ਨਾਲ ਉਹ ਗੱਲ ਦੱਸੀ ਆਵੇ ਢੰਗ ਨਾਲ ਆਪ ਨੂੰ ਚਵਾਨੀ ਸ਼ਾਨੀ ਗੱਲ ਆਪ ਨਾਲ ਲਾ ਲੇ, ਨਾ ਤੁਹਾਨੂੰ ਉਹ ਆਵੇ।
ਚੱਲ ਕੋਈ ਨਾ, ਜਾ ਆਉਣੇ ਹੁਣ ਬਿਸਕੁਟ ਬਿਸਕੁਟ ਤਾਂ ਕਢਾਈ ਨਹੀਂ ਆਣੇ, ਉੱਥੋਂ ਮਠਿਆਈ ਦਾ ਡੱਬਾ ਲੈ ਜਾਊਂਗਾ, ਇੱਕ ਅੱਧਾ ਸੂਟ ਲੈ ਜਾਂਦੀ ਆ ਮੀਤ ਨੂੰ ਕਹਿ ਦਿੰਦਾ।
ਹਾਂ, ਉਹ ਤਾਂ ਬਿਸਕੁਟ ਲੈ ਜੀ ਨਾ ਜਾਂ ਸਿਰ ਨਾਲੇ ਆਪਣਾ ਮਠਿਆਈ ਦਾ ਡੱਬਾ ਲੈ ਜੀ, ਕੱਲਾ ਕਿਤੇ ਕੁਛ ਕੱਲਾ ਡੱਬਾ ਲਿਆ ਕੇ ਧਰ ਦੇ ਉੱਤੇ।
ਚੱਲ ਕੋਈ ਨਾ, ਲੈ ਜਾਊਂਗਾ ਫਿਰ, ਲੈ ਜਾਊਂਗਾ ਬਾਪੂ। ਦੱਸ ਉਹੀ ਗੱਲ, ਜੇ ਮੈਂ ਹੁਣ ਉਹੀ ਮੈਨੂੰ ਜਵਾਬ ਤਾਂ ਦੇ ਦੇ ਨਾ ਵੀ ਜੇ ਕੁੜੀਆਂ ਦਾ ਕੋਈ ਹਿੱਸਾ ਹੁੰਦਾ ਨਹੀਂ ਜ਼ਮੀਨ 'ਚ ਤੇ ਫਿਰ ਗਗਨ ਦੇ ਨਾਂ ਕਿਉਂ ਜ਼ਮੀਨ ਲਵਾਈ ਹੈ?
ਆਹੋ।
ਤੇ ਜੇ ਮੈਂ ਕਹਿਣਾ ਆਖੇ ਕੁੜੀਆਂ ਦਾ ਕਾਹਦਾ ਹਿੱਸਾ ਹੁੰਦਾ, ਫਿਰ ਗਗਨ ਦੇ ਲਵਾਤੀ, ਫਿਰ ਹਰਪ੍ਰੀਤ ਦੇ ਲਵਾਉਂਦਾ। ਸਮਝ ਤੋਂ ਬਾਹਰ ਆ ਵੀ ਕੀ ਕੀਤਾ ਬਾਪੂ ਨੇ ਕੀ ਨਹੀਂ। ਚਲ ਮੀਤ ਨੂੰ ਕਹਿਣਾ ਯਾਰ, ਹੁਣ ਦੇ ਆਉਣੇ ਆ ਮਠਿਆਈ ਦਾ ਡੱਬਾ।
ਮੇਰੀ ਗੱਲ ਸੁਣਿਓ ਜੀ।
ਓਏ ਹਾਂ, ਕੀ ਕਹਿਣੀ ਆ ਹੁਣ ਤੂੰ?
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਹਾ ਮਾੜਾ ਮੋਟਾ ਤੁਸੀਂ ਵੀ ਮੰਮੀ ਨੂੰ ਕਹਿ ਦਿਆ ਕਰੋ, ਸਾਰਾ ਦਿਨ ਨਾ ਕੱਲ ਦੇ ਜਦੋਂ ਆਏ ਆਪਾਂ ਲੜੀ ਲੜੀ ਜਾਂਦੀ ਹੈ।
ਓ ਯਾਰ ਤੈਨੂੰ ਪਤਾ ਤਾਂ ਹੈਗਾ ਬੁੜੀਆਂ ਦੀ ਇਹੋ ਜਿਹੀ ਮੱਤ ਹੁੰਦੀ ਆ। ਤੂੰ ਹੁਣ ਦੱਸ ਕੀ, ਜਦੋਂ ਬੰਦਾ ਬੁੜਾ ਹੋ ਜਾਂਦਾ ਨਾ, ਜੇ ਕੋਈ ਗੱਲ ਕਹਿ ਦਿੰਦਾ ਉਹਨੂੰ ਸਹਿਣੀ ਵੀ ਸਿੱਖੋ ਯਾਰ। ਕਿੱਡੀ ਗੱਲ ਹੈ ਇਹ, ਜੇ ਚਾਰ ਗੱਲਾਂ ਕਹਿ ਦਿੰਦੀ ਹੈ ਫਿਰ ਕੀ ਗੱਲ ਹੈ ਇਹ?
ਸਹਿਣੀ ਕੀ ਮੇਰੀ ਸਹਿਣ ਵਾਲੀ ਗੱਲ ਨਹੀਂ ਜੀ, ਮੇਰੀ ਗੱਲ ਸੁਣੋ। ਹੁਣ ਮੇਰੀ ਭੈਣ ਕੋਲੇ ਤੁਸੀਂ ਮੇਰੇ ਨਾਲ ਹੀ ਸੀ, ਮੈਂ ਕਿਹੜਾ ਤੁਹਾਨੂੰ ਧੱਕੇ ਨਾਲ ਲੈ ਕੇ ਗਈ ਆ? ਮੈਂ ਤੁਹਾਨੂੰ ਆਈ ਆਖਿਆ ਸੀ ਵੀ ਨੇੜੇ ਆਏ ਆ ਆਪਾਂ, ਵੀ ਦੋਨੋਂ ਜਾਣੇ ਜਾ ਵੜਦੇ ਆ, ਆਪਾਂ ਤਾਂ ਚੰਗਾ ਹੀ ਕੀਤਾ।
ਫਿਰ ਮੈਂ ਤੈਨੂੰ ਉਹਦੀ ਕਿਹਾ ਸੀ, ਮੈਂ ਜੇ ਮਾਂ ਨੂੰ ਪਤਾ ਲੱਗਾ ਗਾਲਾਂ ਦੇਊ। ਚਲੋ ਉਹਦੀ ਗਾਲਾਂ ਫਿਰ ਤੈਨੂੰ ਕੱਲੀ ਨੂੰ ਥੋੜੇ ਦਿੱਤਾ, ਮੈਨੂੰ ਵੀ ਦਿੱਤੇ ਆ, ਮੈਨੂੰ ਵੀ ਬਥੇਰੀਆਂ ਸੁਣਾਈਆਂ। ਫਿਰ ਮੈਂ ਦੱਸ ਨੂੰ ਕੀ ਕਰਾਂ? ਮੈਨੂੰ ਕਹਿੰਦੀ ਤੂੰ ਆਪਦੀ ਸਾਲੀ ਕੋਲੇ ਵਗ ਗਿਆ, ਵਗ ਗਿਆ, ਧੌਂਕਾ ਵਗ ਗਿਆ। ਮੈਂ ਚੁੱਪ ਕਰਕੇ ਸੁਣੀ ਗਿਆ, ਮੈਂ ਚੱਲ ਕਹੀ ਜਾਂਦੇ, ਕਿੱਡੀ ਗੱਲ ਹੈ ਫਿਰ।
ਨਾਲੇ ਨਾ ਜੀ ਤੁਸੀਂ ਮੇਰੀ ਗੱਲ ਸੁਣੋ, ਇੱਕ ਵਾਰੀ ਵੀ ਨਹੀਂ ਮੰਮੀ ਤੋਂ ਪੁੱਛਿਆ ਵੀ ਕੱਲ ਮੇਰਾ ਵੀਰ ਆਇਆ ਕਿ ਆਇਆ ਨਹੀਂ।
ਉਹ ਯਾਰ ਕੀ ਪੁੱਛਾਂ ਫਿਰ, ਉਹੀ ਗੱਲਾਂ ਤੈਨੂੰ ਜਦੋਂ ਗੱਲ ਪੈ ਜਾਂਦੀ ਆ, ਤੂੰ ਚੁੱਪ ਕਰ ਜਾ ਕਰ। ਬਾਕੀ ਤੈਨੂੰ ਪਤਾ ਹੀ ਹੈ ਯਾਰ ਹੁਣ ਉਹਦਾ ਕਿੱਡੀ ਗੱਲ ਹੁੰਦੀ ਆ, ਮਾੜਾ ਢਲਾ ਹੋ ਜੇ ਬੰਦਾ ਕੀ, ਤੂੰ ਤਾਂ ਆਪ ਬਰਾਬਰ ਲੱਗ ਜਾਂਦੀ ਆ ਬੋਲਣ ਵੀ ਕੀ ਗੱਲ ਹੈ ਇਹ।
ਜੇ ਤੈਨੂੰ ਕਹੇ ਤਾਂ ਚਾਰ ਗੱਲਾਂ ਸੁਣ ਲਿਆ ਕਰ।
ਫਿਰ ਮੈਂ ਤੁਹਾਨੂੰ ਆਈ ਆਖਿਆ ਸੀ ਵੀ ਨਾ ਤਾਂ ਤੁਸੀਂ ਮੈਨੂੰ ਫੋਨ ਦਿੰਦੇ ਹੋ, ਨਾ ਮੰਮੀ ਫੋਨ ਲਾਉਣ ਦਿੰਦੀ ਆ। ਮੈਨੂੰ ਪਤਾ ਤਾਂ ਲੱਗ ਜੇ ਵੀ ਵੀਰਾ ਕਾਹਤੋਂ ਨਹੀਂ ਆਇਆ, ਮੈਨੂੰ ਫੋਨ ਤਾਂ।
ਓਏ ਮੇਰਾ ਕਾਹਤੋਂ ਨਾ ਮੇਰਾ ਨਹੀਂ ਆਇਆ ਨਾ, ਤੂੰ ਗੱਲ ਕਰ, ਤੂੰ ਵੀ ਗੱਲ ਸਮਝਦੀ ਨਹੀਂ। ਹੁਣ ਤੈਨੂੰ ਨੀ ਇਹ ਗੱਲਾਂ ਦਾ ਪਤਾ ਲਾ, ਮਾੜਾ ਮੋਟਾ ਆਪਦਾ ਦਿਮਾਗ ਵੀ ਲਾ ਲਿਆ ਕਰ। ਤੂੰ ਮੈਨੂੰ ਐ ਦੱਸ, ਠੀਕ ਹੈ, ਗਗਨ ਤੇਰੀ ਸਗੀ ਭੈਣੀ ਹੈ?
ਹਾਂਜੀ ਸਰ।
ਫੇਰ ਉਹਦੇ ਨਾਲ ਤਾਂ ਜ਼ਮੀਨ ਲਵਾਤੀ, ਠੀਕ ਹੈ, ਤੇਰੇ ਨਾਲ ਜ਼ਮੀਨ ਨਹੀਂ ਲਵਾਉਂਦੇ ਉਹ, ਕਿੱਡੀ ਗੱਲ। ਹੁਣ ਮਾਂ ਇਹੀ ਗੱਲ ਦੀ ਚੀਜ਼ ਮੰਗਦੀ ਹੈ, ਤੁਸੀਂ ਇਹ ਗੱਲ ਸਮਝਦੇ ਨਹੀਂ। ਇਹ ਗੱਲ ਨੂੰ ਹੁਣ ਕੋਈ ਕਲੇਸ਼ ਪਾ ਕੇ ਬੈਠੇ ਨੇ ਹੁਣ। ਪਰ ਇਹ ਕੀ ਗੱਲ ਹੈ ਹੁਣ? ਜਦੋਂ ਮੈਨੂੰ ਐ ਦੱਸ, ਜਦੋਂ ਤੈਨੂੰ ਬਾਪੂ ਨੇ ਜ਼ਮੀਨ ਦੇਤੀ, ਗਗਨ ਨੂੰ ਦੇਤੀ, ਤੈਨੂੰ ਵੀ ਦੇ ਦੇ, ਗੱਲ ਨਿਬੜੇ। ਇਹੀ ਗੱਲ ਦੀ ਮਾਂ ਗੁੱਸਾ ਕਰਦੀ ਹੈ। ਹੋਰ ਮਾਂ ਨੇ ਦੱਸ ਕੀ ਹਿੱਕ ਤੇ ਧਰ ਕੇ ਲੈ ਕੇ ਨਹੀਂ, ਆਪਣੇ ਵਾਸਤੇ ਹੀ ਮੰਗਦੀ ਹੈ ਵੀ ਤੁਹਾਨੂੰ ਪਿੱਛੋਂ ਕਿਸੇ ਨੇ ਦੇਣੀ ਨਹੀਂ।
ਨਾਲੇ ਨਾ ਜੀ ਆਪਾਂ ਨੂੰ ਜ਼ਮੀਨ ਦੀ ਲੋੜ ਹੀ ਨਹੀਂ, ਆਪਣੇ ਕੋਲ ਤਾਂ ਰੱਬ ਦਾ ਦਿੱਤਾ ਬਥੇਰਾ ਕੁਛ ਹੈ ਜੀ।
ਉਹ ਦਿੱਤਾ ਤਾਂ ਬਥੇਰਾ ਹੁੰਦਾ ਰੱਬ ਦਾ, ਜਿਹੜਾ ਹੱਕ ਉਹਦਾ ਫਿਰ ਉਹ ਤਾਂ ਹੱਕ ਮੰਨੇ, ਜਾਂ ਤਾਂ ਕਿਸੇ ਨੂੰ ਨਾ ਦਿੰਦੇ। ਮੈਂ ਇਹ ਗੱਲ ਨਹੀਂ ਕਹਿੰਦਾ ਸੀ, ਠੀਕ ਹੈ, ਤੂੰ ਮੇਰੀ ਗੱਲ ਸਮਝਿਆ ਕਰ। ਮਾਂ ਜਿਹੜੀ ਗੱਲ ਕਹਿੰਦੀ ਹੈ ਤੂੰ ਉਹ ਗੱਲ ਤੇ ਉਤਰਦੀ ਨਹੀਂ, ਤੂੰ ਉਹ ਗੱਲ ਨੂੰ ਡੂੰਘਾਈ 'ਚ ਸੋਚ ਕੇ ਦੇਖ। ਜਾਂ ਤਾਂ ਗਗਨ ਨੂੰ ਵੀ ਨਾ ਮਿਲਦੀ, ਅਸੀਂ ਸਹਿਮਤ ਹੋ ਜਾਂਦੇ ਵੀ ਗਗਨ ਨੂੰ ਕਿਉਂ ਦਿੱਤੀ, ਸਾਡੇ ਕੋਲ ਜਿਹੋ ਜਿਹਾ ਕੁਛ ਹੈਗਾ ਸੀ ਸਮਝ ਲੈਂਦੇ। ਜਦੋਂ ਗਗਨ ਲਈ ਫਿਰ ਤੈਨੂੰ ਕਿਉਂ ਨਹੀਂ ਦਿੰਦੇ? ਸੱਚ ਤਾਂ ਇਹ ਗੱਲ ਤਾਂ ਚੀਜ਼ ਹੈ, ਮਾਂ ਦੀ ਤਾਂ ਇਹ ਗਰਾਰੀ ਹੈ। ਹੁਣ ਤੂੰ ਇਹ ਗੱਲ ਨੂੰ ਸਮਝ ਲੈ, ਤੂੰ ਸਾਡੇ ਪੱਖ 'ਚ ਤੇ ਤੂੰ ਉਹਨਾਂ ਦੀ ਮਿਹਨਤ ਕਰਾਉਣੀ। ਜੋ ਤੈਨੂੰ ਦੱਸੀਏ ਨਾ, ਆਪਾਂ ਇਹੀ ਘਰੇ ਰਹਿਣਾ। ਜੇ ਤਾਂ ਤੇਰੀ ਭੈਣ ਨੂੰ ਜ਼ਮੀਨ ਨਹੀਂ ਦਿੱਤੀ ਤਾਂ ਦੱਸ ਦੇ ਸਾਨੂੰ, ਫਿਰ ਤੈਨੂੰ ਜ਼ਮੀਨ ਕਿਉਂ ਨਹੀਂ ਦਿੰਦੇ ਉਹ?
ਮੇਰੀ ਗੱਲ ਸੁਣੋ ਜੀ, ਇਹ ਗੱਲ ਤਾਂ ਨਾ ਹੁਣ ਮੈਂ ਆਪਦੇ ਬਾਪੂ ਜੀ ਨਾਲ ਵੀ ਨਹੀਂ ਕਰ ਸਕਦੀ, ਨਾ ਮੈਂ ਆਪਦੇ ਵੀਰੇ ਨੂੰ ਇਹ ਗੱਲ ਕਹਿ ਸਕਦੀ।
ਗੱਲ ਕਰਨ ਵਾਲੀ ਗੱਲ ਹੀ ਨਹੀਂ ਹੈ, ਨਾ ਤੇਰੇ ਵੀਰੇ ਦੀ ਗੱਲ ਹੈ, ਜੋ ਤੇਰੇ ਵੀਰੇ ਨੂੰ ਵੀ ਪਤਾ ਹੈ ਵੀ ਜੇ ਇੱਕ ਕੁੜੀ ਨੂੰ ਹਿੱਸਾ ਦਿੱਤਾ ਦੂਜੀ ਨੂੰ ਦੇਵੇ। ਉਹ ਬਾਪੂ ਨੂੰ ਹੁਣ ਬਾਪੂ ਕਰਨਾ ਚਾਹੀਦਾ, ਬਾਪੂ ਦਾ ਹੱਕ ਮੰਨਦਾ, ਤੇਰਾ ਭਾ ਕਹੇ ਤੇਰੇ ਨਾਲ ਅਸੀਂ ਜ਼ਮੀਨ ਕਰਾ ਦੇ, ਆਪਣੀ ਲੜਾਈ ਖਤਮ ਕਰੇ। ਹੁਣ ਤੂੰ ਤਾਂ ਉਹਨਾਂ ਹੀ ਗੱਲ ਕਹੀ ਜਾਂਦੀ, ਆਹੀ ਗੱਲ ਤੋਂ ਬਾਪੂ ਮਾਂ ਨੇ ਕੁਛ ਕਿਹਾ ਹੋਊਗਾ।
ਮੈਂ ਐਂ ਕਰਦੀ ਹਾਂ, ਤੁਸੀਂ ਨਾ ਜੀ ਮੇਰੇ ਨਾਲ ਚੱਲਿਓ, ਆਪਾਂ ਬਾਪੂ ਜੀ ਕੋਲੇ ਸਿੱਧੇ ਜਾ ਵੜਦੇ ਹਾਂ।
ਹੂੰ।
ਤੁਸੀਂ ਮੇਰੇ ਨਾਲ, ਆਪਾਂ ਬਾਪੂ ਜੀ ਨੂੰ ਪੁੱਛ।
ਉਹ ਮੈਂ ਨਹੀਂ ਜਾਂਦਾ, ਮੈਂ ਜਾਂਦਾ ਸੋਹਣਾ ਲੱਗਦਾ? ਤੂੰ ਜਾ ਬਰਿਆ ਕੇ ਪੁੱਛ ਕੋਈ ਗੱਲਬਾਤ ਉਹਨੂੰ, ਬਾਪੂ ਨੂੰ ਕਹਿ ਵੀ ਮੇਰੇ ਨਾਲ ਜੋ ਗਗਨ ਨਾਲ ਜ਼ਮੀਨ ਕਰਾਈ ਹੈ, ਤੂੰ ਆਪਦੇ ਨਾਲ ਜ਼ਮੀਨ ਕਰਵਾ ਕੇ ਲਿਆ। ਇਹਦੇ ਨਾਲ ਮਾਂ ਨਾਲ ਇਹਨਾਂ ਮਾਂ ਖੁਸ਼, ਨਾਲੇ ਆਪਾਂ ਖੁਸ਼। ਕਿਉਂ ਐਵੇਂ ਲੜਾਈ ਕਰੀ ਨੇ ਘਰੇ? ਆ ਰੱਖੜੀ ਆਊਗੀ ਮੂਹਰੇ, ਆ ਗੱਲ ਤੇ ਤੂੰ ਕੰਮ ਨਿਬੇੜ ਦੇ ਭਰਾ।
ਨਾਲੇ ਨਾ ਜੀ ਮੈਂ ਤੁਹਾਨੂੰ ਇੱਕ ਗੱਲ ਕਹਾਂ ਵੀ ਜਿਹੜੀਆਂ ਭੈਣਾਂ ਨਾ ਹਿੱਸੇ ਲੈ ਕੇ ਆਉਂਦੀਆਂ ਆਪਦੇ ਭਰਾਵਾਂ ਤੋਂ, ਸੌਖੀਆਂ ਤਾਂ ਕਦੇ ਨਹੀਂ ਵਸਣਾ।
ਹੂੰ। ਉਹ ਯਾਰ ਤੂੰ ਤਾਂ ਐਵੇਂ ਕਮਲੀ ਹੈ ਯਾਰ, ਜਦ ਉਹੀ ਗੱਲਾਂ ਫਿਰ ਹਿੱਸੇ ਲੈਣ ਨੂੰ ਫਿਰ ਜਦੋਂ ਇੱਕ ਨੂੰ ਦੇ ਤਾਂ ਦੂਜੀ ਨੂੰ ਦੇਣ ਲੱਗ ਜਾਂਦਾ, ਜੇ ਤਾਂ ਦੋਨਾਂ ਨੂੰ ਨਾ ਦਿੰਦੇ ਅਸੀਂ ਕੀ ਫਿਰ ਬਰਾਬਰ ਮਾਂ। ਹੁਣ ਇਹ ਗੱਲ ਤਾਂ ਕਲੇਸ਼ ਆ ਘਰੇ, ਹੁਣ ਆਪਣੇ ਘਰੇ ਤਾਂ ਨੀ ਕਲੇਸ਼ ਪਾਉਣਾ।
ਪਰ ਮੈਨੂੰ ਤਾਂ ਕੋਈ ਤਕਲੀਫ ਹੀ ਨਹੀਂ ਜੀ ਜੇ ਉਹ ਹਿੱਸਾ ਲੈ ਕੇ ਗਏ ਮੈਂ।
ਜਮ ਤੈਨੂੰ ਜਮਾ ਨਹੀਂ ਤਕਲੀਫ, ਮੈਨੂੰ ਨਹੀਂ ਤਕਲੀਫ, ਜਦੋਂ ਮਾਂ ਨੂੰ ਤਕਲੀਫ ਹੈ। ਜੇ ਹੁਣ ਕੱਲ ਨੂੰ ਕੋਈ ਗੱਲਬਾਤ ਹੋ ਗਈ ਅਗਲਾ ਕੋ ਫੇਰ ਉਹੀ ਗੱਲਾਂ। ਤੂੰ ਮਾਂ ਵਾਂਗਰ ਲੱਗ, ਕਿਸੇ ਵਾਂਗਰ ਥੋੜੀ ਲੱਗਣਾ। ਆਪਣਾ ਘਰ ਪੱਟਿਆ ਜਾਂਦਾ, ਕਿਸੇ ਦਾ ਥੋੜੀ ਪੱਟਿਆ ਜਾਂਦਾ।
ਠੀਕ।
ਠੀਕ ਆ, ਚੰਗਾ ਸਿਆਣ ਮਾੜੀ ਗੱਲ ਸੋਚਿਆ ਕਰ, ਦਿਮਾਗ ਨਾਲ ਸੋਚਿਆ, ਕੁਛ ਨਹੀਂ ਹੁੰਦਾ। ਜ਼ਮੀਨ ਤਾਂ ਹੁਣ ਲੈਣੀ ਹੈ, ਜਦੋਂ ਇੱਕ ਨੂੰ ਦੇ ਦਿੱਤੀ ਦੂਜੀ ਨੂੰ ਕੀ ਹੁੰਦਾ, ਖੰਘ ਹੁੰਦੀ ਹੈ। ਬਾਕੀ ਹੈਗਾ ਪਰਮਾਤਮਾ ਨੇ ਦਿੱਤਾ ਸਾਰਾ ਕੁਛ ਉਹਨਾਂ ਕੋਲੇ, ਆਪਣੇ ਕੋਲੇ ਵੀ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ ਨਾ? ਗੱਲ ਜਿਹੜਾ ਹੈਗਾ ਹੱਕ, ਤੇਰਾ ਹੱਕ ਆ, ਉਹ ਤੈਨੂੰ ਮਿਲਣਾ ਚਾਹੀਦਾ। ਅਸੀਂ ਤਾਂ ਆਹ ਗੱਲ ਤੋਂ ਕਹਿੰਦੇ ਆ ਤੈਨੂੰ, ਤੂੰ ਇਹ ਗੱਲ ਤੇਰੇ ਦਿਮਾਗ 'ਚ ਨਹੀਂ ਪੈਂਦੀ। ਕੋਈ ਅਸੀਂ ਖੋਹ ਕੇ ਨਹੀਂ ਲਿਆਉਂਦੇ, ਜਿਹੜਾ ਤੇਰਾ ਹੱਕ ਆ ਉਹ ਮੰਗਦੇ ਆ ਅਸੀਂ, ਕੋਈ ਅਸੀਂ ਕਿਸੇ ਦਾ ਨਹੀਂ ਖੋਹ ਕੇ ਲਿਆਉਂਦੇ।
ਮੇਰੇ ਮੇਰੇ ਤਾਂ ਗੱਲ ਦਿਮਾਗ 'ਚ ਪੈਂਦੀ ਹੈ ਜੀ, ਤੁਸੀਂ ਵੀ ਮਾਂ ਮਗਰ ਲੱਗੀ ਜਾਂਦੇ ਹੋ।
ਮਾਂ ਮੰਗ ਰਹੀ ਹੈ, ਹੋਰ ਕਿਹਦੇ ਮੰਗ ਲੂੰਗਾ? ਆਦੀ ਮਾਂ ਮਗਰ ਨਹੀਂ ਲੱਗੂਗਾ, ਹੋਰ ਉਹੀ ਗੱਲਾਂ ਬਗੈਰ। ਮੈਂ ਤਾਂ ਜੇ ਤਾਂ ਮੇਰੀ ਮਾਂ ਕਿਸੇ ਦਾ ਖੋ ਕੇ ਲਿਆਂਦੀ ਹੋਵੇ, ਤੇਰਾ ਹੱਕ ਆ। ਮੇਰੀ ਮਾਂ ਇਹ ਸਮਝੋ, ਤੇਰੇ ਦਿਮਾਗ 'ਚ ਨਹੀਂ ਪੈਂਦੀ ਗੱਲ। ਜਦੋਂ ਤੇਰੀ ਦੂਜੀ ਭੈਣ ਨੂੰ ਦੇ, ਤੇਰਾ ਵੀ ਹੱਕ ਆ ਉੱਥੇ, ਬਰਾਬਰ ਹੱਕ ਹੁੰਦਾ ਕੁੜੀਆਂ ਦਾ। ਮਰੀ ਨਹੀਂ ਰਹਿੰਦੀ।
ਲੈ, ਇਹ ਵੀ ਆਪਦੀ ਮਾਂ ਦੀ ਬੋਲੀ ਬੋਲਣ ਲੱਗ ਗਿਆ। ਮੈਨੂੰ ਤਾਂ ਲੱਗਦਾ ਨਾ ਜੀ ਵੀ ਤੁਹਾਡੇ ਸਾਰਿਆਂ ਦੇ ਦਿਮਾਗ 'ਚ ਫਰਕ ਪੈ ਗਿਆ, ਵੀ ਤੁਹਾਨੂੰ ਤਾਂ ਇੱਕ ਚੀਜ਼ ਹੀ ਬਸ ਦਿਸੀ ਜਾਂਦੀ ਹੈ, ਜ਼ਮੀਨ ਜ਼ਮੀਨ। ਚੱਲ ਕੋਈ ਨਾ, ਕੀ ਕਰਾਂ ਹੁਣ।
ਸਾਰਾ ਦਿਨ ਨੀ ਕੰਮ ਮੁੱਕਦੇ, ਹੋਰ ਬਿੰਦ ਝੱਟ ਕਿਹੜਾ ਬੈਠਾ ਜਾਂਦਾ। ਗਲਾਸ ਲੱਕੜਾ ਮੈਨੂੰ ਲੱਗਦਾ ਬੰਟੂ।
ਗਗਨ।
ਹਾਏ ਮੈਂ ਮਰ ਜਾ, ਵੀਰਾ ਤੇ ਭਾਬੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਮੈਂ ਤਾਂ ਵਧੀਆ ਠੀਕ ਆ, ਬਹਿ ਜਾਓ।
ਬੈਠੇ। ਹੋਰ ਤੂੰ ਸੁਣਾ, ਕਿਵੇਂ ਠੀਕ ਠਾਕ ਆ?
ਹਾਂ, ਮੈਂ ਤਾਂ ਤੈਨੂੰ ਪਤਾ ਹੀ ਆ, ਘਰ ਦੇ ਕੰਮਕਾਰ ਮੁੱਕ ਗਏ ਸੀ, ਮੈਂ ਤਾਂ ਨਾਟਕ ਦੇਖਣ ਬੈਂਦੀ ਸੀ। ਹੁਣ ਤੁਸੀਂ ਸੁਣਾਓ ਬੀਬੀ ਵਰਗੇ ਕਿਵੇਂ ਸਾਰੇ?
ਸਾਰੇ ਵਧੀਆ, ਠੀਕ ਠਾਕ।
ਚੱਲ ਵਧੀਆ ਭਾਈ।
ਠੀਕ ਜੇ ਹੋ ਜਾਓ ਇੱਧਰ ਨਾ ਛੱਡੀ ਗਗਨ।
ਜਾਏ ਹਰਪ੍ਰੀਤ ਕੋਲੇ।
ਉਹ ਬਸ ਕਾਹਦਾ ਜਾਏ।
ਕਿਉਂ, ਕੀ ਹੋ ਗਿਆ?
ਉਹ ਮੈਨੂੰ ਤਾਂ ਨਾ ਉਹਨਾਂ ਦੀ ਸਮਝ ਨਹੀਂ ਆਉਂਦੀ ਹੈਗੀ।
ਹਾਂ।
ਸਵੇਰੇ ਤਾਂ ਮੇਰੀ ਗੱਲ ਹੋਈ ਭੈਣ ਨਾਲ ਤੇ ਉਹ ਕਹਿੰਦੀ ਵੀਰੇ ਆ ਜਾ।
ਅੱਛਾ।
ਮੁੜ ਕੇ ਅਸੀਂ ਸਮਾਨ ਸੱਲਾ ਲੈ ਕੇ ਜਿਹੜਾ ਸੰਧਾਰੇ ਦਾ ਦੇਣ ਆਉਣ ਜਾਣਾ ਸੀਗਾ, ਅਸੀਂ ਵਾਗੇ ਆ ਗਾਂਹ ਗਏ ਆ ਤੇ ਉਹਦੀ ਸੱਸ ਸੀ, ਇੰਨਾ ਕੁਛ ਬੋਲੀ ਆ, ਨਾ ਤਾਂ ਹਰਪ੍ਰੀਤ ਅੰਦਰੋਂ ਨਿਕਲੀ, ਪਤਾ ਨਹੀਂ ਘਰੇ ਹੈਗੀ ਸੀ ਕਿ ਨਹੀਂ ਹੈਗੀ ਸੀ।
ਹਾਂ ਹਾਂ,
ਉਹ ਕਹਿੰਦੀ ਉਹ ਤਾਂ ਕਿਤੇ ਰਿਸ਼ਤੇਦਾਰੀ ਚ ਗਈ ਆ। ਮੈਂ ਕਿਹਾ ਮੈਨੂੰ ਤਾਂ ਫੋਨ ਤੇ ਗੱਲ ਹੋਈ ਹੈ ਵੀਰੇ ਆ ਜਾ, ਅਸੀਂ ਕਿਤੇ ਜਾਣਾ ਨਹੀਂ ਹੈਗਾ।
ਹਾਂ।
ਹੁਣ ਮਿਲਾਇਆ ਵੀ ਨਹੀਂਗਾ। ਕਹਿੰਦੀ ਤੁਹਾਨੂੰ ਥਾਣੇ ਕਚਹਿਰੀਆਂ 'ਚ ਨਿਬੜਾਂਗੇ, ਕਹਿੰਦੀ ਤੁਹਾਡੇ ਨਾਲ ਐਂ ਕਰਾਂਗੇ ਉਹ।
ਕਿਉਂ, ਐਡੀ ਕੀ ਗੱਲ ਹੋ ਗਈ? ਥਾਣੇ ਕਚਹਿਰੀਆਂ ਵਾਲੇ ਗਏ ਤਾਂ ਤੁਸੀਂ ਸੰਧਾਰਾ ਲੈ ਕੇ, ਕਿ ਕੁਛ ਬੋਲਦੀ ਸੀ?
ਉਹ ਤਾਂ ਬਥੇਰੇ ਕੁਛ ਬੋਲੀ ਆ, ਬੋਲੇ ਨਹੀਂ ਤਾਂ ਅਸੀਂ ਨਹੀਂ ਬੋਲੇ।
ਉਹ ਬਸ
ਮੇਰਾ ਤਾਂ ਜੀ ਕਰਦਾ ਸੀ ਬੋਲਣ ਨੂੰ, ਇਹਨਾਂ ਨੇ ਮੈਨੂੰ ਬੋਲਣ ਨਹੀਂ ਦਿੱਤਾ।
ਮੈਂ ਕਿ ਬੋਲਣ ਵੀਰੇ ਸੁਣਾ ਦਿੰਦਾ ਨਾ ਤੂੰ।
ਉਹ ਹੁਣ ਇਹ ਆਖੇ ਕਿਵੇਂ ਸੁਣਾ ਦਿੰਦਾ? ਸਾਰੀਆਂ ਗਲਤੀਆਂ ਤਾਂ ਬਾਪੂ ਦੀਆਂ ਨੇ, ਕੰਡੇ ਤਾਂ ਉਹਨੇ ਬੀਜੇ ਹੋਏ ਆ। ਸੁਣਾ ਦਿੰਦਾ ਨਾਲੇ ਹੋਰ।
ਬਾਪੂ ਨੇ ਹੁਣ ਕੀ ਕਰਤਾ ਸੀ? ਕੋਈ ਸੱਸ ਨਾਲ ਲੜ ਕੇ ਆ ਗਿਆ?
ਬਾਪੂ ਦੇ ਕੰਡੇ ਬੀਜੇ ਹੋਏ ਆ। ਮੇਰੀ ਗੱਲ ਸੁਣ, ਜੇ ਤੇਰੇ ਨਾਂ ਤੇ ਜ਼ਮੀਨ ਲਵਾਉਣ ਲੱਗਿਆ ਸੀਗਾ ਤਾਂ ਉਹਦੇ ਨਾਂ ਤੇ ਵੀ ਲਵਾ ਦਿੰਦਾ। ਇਸੇ ਗੱਲ ਦਾ ਉਹਦੀ ਸੱਸ ਸਰੀਕਾ ਕਰੀ ਬੈਠੀ ਐ ਵੀ ਵੱਡੀ ਕੁੜੀ ਦੇ ਨਾਂ ਤੇ ਜ਼ਮੀਨ ਲਵਾਤੀ, ਮੇਰੀ ਨੂੰਹ ਦੇ ਨਾਂ ਤੇ ਕਿਉਂ ਨਹੀਂ ਲਵਾਈ? ਇਸ ਗੱਲ ਦਾ ਕਲੇਸ਼ ਆ।
ਓਹੋ ਵੀਰੇ, ਜ਼ਮੀਨ ਤਾਂ ਚੱਲ ਮੈਂ ਨਿੱਕੀ ਹੁੰਦੀ ਦੇ ਬਾਪੂ ਨੇ ਮੇਰੇ ਨਾਂ ਲਵਾਤੀ, ਬਾਪੂ ਨੇ ਵੀ ਪਿੱਟਣੇ ਪਾਤੇ ਵੀ ਜਦੋਂ ਅਸੀਂ ਤਿੰਨ ਭਾਈ ਭੈਣਾਂ ਵੀ ਸਾਡੇ ਤਿੰਨਾਂ ਦੇ ਨਾਂ ਲਵਾ ਦੇ ਜਾਂ ਫਿਰ ਮੇਰੇ ਨਾਂ ਵੀ ਨਾ ਲਵਾਉਂਦਾ।
ਹਾਂ,
ਪਰ ਭੈਣ ਨੂੰ ਨਾ ਬਾਪੂ ਨੇ ਤਾਂ ਨਾ ਲਵਾਤੀ ਹੋਵੇ ਵੀ ਉਹ ਵਧੀਆ ਸੌਖੇ ਘਰੇ ਵਿਆਹੀ ਆ, ਮੈਂ ਗਰੀਬ ਘਰੇ ਆ। ਬਾਪੂ ਨੇ ਕਿਤੇ ਐ ਨਾ ਕਰਤਾ ਹੋਵੇ।
ਉਹ ਹੈਗਾ ਤਾਂ ਸਿਆਣਾ ਬਿਆਣਾ ਹੀ ਸੀਗਾ, ਉਹਨੂੰ ਪਤਾ ਸੀ ਵੀ ਕੱਲ ਨੂੰ ਆਹ ਚੀਜ਼ਾਂ ਦੇ ਕਲੇਸ਼ ਹੋਣਗੇ, ਪਹਿਲਾਂ ਹੀ ਕਰ ਦਿੰਦਾ, ਦੋਨਾਂ ਦੇ ਤਿੰਨਾਂ ਥਾਂ ਤੇ ਵੰਡੀਆਂ ਪਾ ਕੇ ਨਿਬੇੜ ਦਿੰਦਾ ਕੰਮ ਨੂੰ। ਅੱਜ ਦਾ ਆਹ ਤਾਂ ਕਲੇਸ਼ ਤਾਂ ਨਾ ਹੁੰਦਾ।
ਚੱਲ ਕਲੇਸ਼ ਤਾਂ ਨਾ ਹੁੰਦਾ।
ਉਹੀ ਤਾਂ ਗੱਲ ਆ।
ਮੇਰੀ ਗੱਲ ਸੁਣ ਬਈ, ਨਾ ਤਾਂ ਅਸੀਂ ਅੱਜ ਜ਼ਮੀਨ ਲਈਏ ਦੋਨੇ ਭੈਣਾਂ, ਨਾ ਲਈਏ ਕੱਲ, ਭਾਵੇਂ ਦੀ ਮੇਰੇ ਨਾਂ, ਜਦੋਂ ਮੈਨੂੰ ਸੱਦ ਕੇ ਮਰਜ਼ੀ ਮੈਂ ਤੇਰੇ ਨਾਂ ਲਵਾ ਦੂੰਗੀ। ਫਿਰ ਉਹਦੀ ਸੱਸ ਨੂੰ ਕੀ ਆਪਣੀ ਜ਼ਮੀਨ ਦਾ?
ਉਹ ਐ ਥੋੜੀ ਹੁੰਦਾ। ਹੁਣ ਉਹੀ ਗੱਲ ਆ, ਬਗਾਨੇ ਪੁੱਤ ਦਾ ਕੀ ਪਤਾ ਕਿਹੜੇ ਵੇਲੇ ਬਦਲ ਜੇ। ਹੁਣ ਉਧਰੋਂ ਉਹਦੀ ਸੱਸ ਇਹ ਜੀ, ਉਧਰੋਂ ਹੈਪੀ ਇਹ ਜਿਹਾ, ਅਗਲਿਆਂ ਨੂੰ ਗੁੱਸਾ ਤਾਂ ਹੁੰਦਾ ਹੋਊਗਾ ਨਾ ਵੀ ਵੱਡੀ ਦੇ ਨਾਂ ਤੇ ਜ਼ਮੀਨ ਆ। ਦੇਖ, ਇਹ ਤੂੰ ਭੈਣ ਭਰਾ ਦਾ ਰਿਸ਼ਤਾ ਵਰਤਦੀ ਹੈ, ਜੇ ਤੇਥੋਂ ਮੈਂ ਜ਼ਮੀਨ ਇਹ ਲਈ ਅੱਜ, ਤੂੰ ਮੇਰੇ ਨਾਲ ਕਰਾਵੇਂ ਹੈ ਦਾਗੀ ਕਲੇਸ਼ ਕਰੂਗਾ ਇਸ ਗੱਲ ਦਾ।
ਹਾਂ,
ਕਿਉਂ ਕਰੂ? ਅਗਲਾ ਕਹੂਗਾ ਪਹਿਲਾਂ ਨਾਂ ਕਿਉਂ ਲਵਾਈ ਹੈ। ਇਸੇ ਗੱਲਾਂ ਦੇ ਹੀ ਕਲੇਸ਼ ਹੁੰਦੇ ਹੁੰਦੇ ਆ। ਇਸੇ ਮਾਰਾ ਤਾਂ ਮੈਂ ਬਾਪੂ ਨਾਲ ਲੜ ਪਿਆ।
ਓਹੋ, ਚੱਲ ਬਾਪੂ ਤਾਂ ਤੈਨੂੰ ਪਤਾ ਵੀ ਬਾਪੂ ਕੋਲ ਬਹਿ ਕੇ ਤਿੰਨੇ ਭੈਣ ਭਰਾ ਗੱਲ ਕਰ ਲਾਂਗੇ। ਬਾਪੂ ਕੀ ਗੱਲ ਆ, ਵਿੱਚੋਂ ਕੀ ਕਹਾਣੀ ਆ, ਕਾਹਤੋਂ ਮੇਰੇ?
ਉਹ ਤਾਂ ਕੁਛ ਨਹੀਂ ਦੱਸਦਾ ਹੈਗਾ, ਮਿੰਨ ਮਿੰਨ ਕਰਨ ਲੱਗ ਜਾਂਦਾ। ਮੈਂ ਵੀ ਇਹ ਅੱਕਿਆ ਹੋਇਆ ਨਾ, ਮੇਰਾ ਦਿਮਾਗ ਇੰਨਾ ਖਰਾਬ ਹੋ ਗਿਆ ਸੀ। ਮੈਂ ਕਿਹਾ ਬਾਪੂ ਇਹੋ ਜਿਹੀ ਕੀ ਉਹ ਸੀਗਾ ਵੀ ਜੇ ਤੂੰ ਨਾ ਚੱਲ ਚੰਗੀ ਗੱਲ ਹੈ ਵੀ ਕੁੜੀਆਂ ਦੇ ਨਾਲ ਲਵਾਤੀ, ਦੋਨਾਂ ਦੇ ਲਵਾ ਦੇ।
ਹਾਂ, ਚੱਲ ਭਰਾਵਾ ਚੰਗੀ ਗੱਲ ਤਾਂ ਕਿਉਂ ਆ, ਸਾਰੀ ਉਮਰ ਧੀਆਂ ਨੇ ਵੀ ਪੇਕਿਆਂ ਤੋਂ ਲੈਣਾ ਹੁੰਦਾ, ਪੇਕੇ ਦਿੰਦੇ ਕੀ ਨੀ, ਬਿਮਾਰੀ ਠਮਾਰੀ ਚ ਨਾਨਕ ਛੱਕਾਂ ਸ਼ੂਸ਼ਕਾਂ ਤੱਕ ਭਰਦੇ ਆ।
ਉਹ ਮੈਂ ਐ ਨਹੀਂ ਉਹ ਗੱਲ ਨਹੀਂ ਕਹਿੰਦਾ ਗਗਨ ਵੀ ਚੱਲ ਜੇ ਉਹਦੀ ਸੋਚ ਹੈਗੀ ਸੀ ਵੀ ਕੁੜੀਆਂ ਦੇ ਨਾਲ ਜ਼ਮੀਨ ਲਵਾਉਣਾ, ਚੱਲ ਸਿਆਣੀ ਹੁੰਦੀ ਹੈ ਵੀ ਕੱਲਾ ਹੈਗਾ, ਕੱਲ ਨੂੰ ਬਦਲ ਗਿਆ ਵੀ ਮੇਰੀਆਂ ਕੁੜੀਆਂ ਕੋਲ ਜ਼ਮੀਨ, ਫਿਰ ਦੋਨਾਂ ਦੇ ਨਾਂ ਵੀ ਲਵਾ ਦਿੰਦਾ ਨਾ, ਆਹ ਕਲੇਸ਼ ਤਾਂ ਨਾ ਹੁੰਦਾ।
ਹਾਂ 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 ਵੀ
ਹੁਣ ਉਹਦੀ ਸੱਸ ਨੇ ਤਾਂ ਇੱਕੋ ਅੜੀ ਫੜੀ ਹੋਈ ਹੈ, ਜੇ ਜ਼ਮੀਨ ਦੇ ਦੋਗੇ ਠੀਕ ਹੈ, ਨਹੀਂ ਇੱਥੇ ਬੜੇ ਨਾ ਤੁਹਾਨੂੰ ਕੋਰਟ ਕਚਹਿਰੀਆਂ 'ਚ ਘੜੀਸਾਂਗੇ। ਮੇਰੀ ਤਾਂ ਹਰਪ੍ਰੀਤ ਨਾਲ ਗੱਲ ਵੀ ਨਹੀਂ ਹੋਈ ਹੈਗੀ। ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜੇ ਤੂੰ ਆਨੇ ਬਾਨੇ ਜਾ ਕੇ ਪਤਾ ਲੈ ਲੈ ਮਾੜਾ ਜਿਹਾ, ਸਾਨੂੰ ਤਾਂ ਫਿਰ
ਹਾਂ,
ਉਹੀ ਤਾਂ ਗੱਲ ਆ।
ਵਾਹਵਾ ਬੋਲਣ ਲੱਗ ਗਈ, ਇਹਨੇ ਬਲੱਡ ਵਧਾ ਲਿਆ, ਇਹਨੂੰ ਲੈ ਕੇ ਫਿਰ ਮੈਂ ਉੱਥੋਂ ਨਿਕਲਿਆ। ਮੈਂ ਕਿਹਾ ਤੂੰ ਕਿਉਂ ਗੱਲ ਵਧਾਈ ਜਾਂਦੀ ਹੈਗਾ?
ਕੋਈ ਗੱਲ ਨੀ, ਤੁਸੀਂ ਬੈਠੋ ਚਾਹ ਪਾਣੀ ਪੀਓ ਇੰਨੇ, ਫਿਰ ਤੁਸੀਂ ਜਾਂਦੇ ਜਾਂਦੇ ਨਾ ਮੈਨੂੰ ਉੱਥੇ ਲਾ ਜਿਓ ਹਰਪ੍ਰੀਤ ਦੇ ਸਹੁਰੇ, ਤੁਸੀਂ ਗਾਹਾਂ ਟੱਪ ਜਿਓ।
ਗਗਨ, ਸਾਨੂੰ ਤਾਂ ਉਹਨੇ ਮੱਥੇ ਵੀ ਨਹੀਂ ਲੱਗਣ ਦਿੱਤਾ ਹਰਪ੍ਰੀਤ ਦੇ ਵਿਚਾਰੀ ਦੇ।
ਓਹੋ, ਸਾਰੀਆਂ ਗੱਲਾਂ ਛੱਡੋ ਵੀਰੇ, ਮੈਨੂੰ ਪਤਾ ਸਾਰਾ ਕੁਝ ਵੀ ਹਰਪ੍ਰੀਤ ਕਿੱਥੇ ਗਈ ਸੀ, ਤੁਹਾਡੇ ਮੱਥੇ ਨਹੀਂ ਲੱਗੀ ਸੀ ਹਨਾ, ਕੀ ਗੱਲ ਹੋਈ ਸੀ ਪਰਸੋਂ?
ਹੈਂ, ਕੀ ਗੱਲ ਹੋਈ ਸੀ?
ਪਰਸੋਂ ਇੱਥੇ ਆਈ ਸੀ ਉਹ ਦੋਨੇ, ਹੈਪੀ ਤੇ ਉਹ ਦੋਨੇ, ਤੇ ਹਰਪ੍ਰੀਤ ਮੈਨੂੰ ਸਾਰਾ ਕੁਝ ਦੱਸ ਕੇ ਗਈ ਹੈ ਵਿਚਾਰੀ।
ਤੇਰੇ ਕੋਲ ਆਉਣ ਦਾ ਕੀ ਕਾਰਨ ਹੋਇਆ?
ਹਾਂ,
ਟਾਲੀ ਸੀ ਬੁੜੀ ਨੇ, ਪਰ ਹਰਪ੍ਰੀਤ ਭੋਲੀ ਆ, ਹਰਪ੍ਰੀਤ ਨੂੰ ਪਤਾ ਸੀ, ਕਹਿੰਦੀ ਅਸੀਂ ਤਾਂ ਮਾਸੀ ਸੱਸ ਦਾ ਪਤਾ ਲੈਣ ਆਏ ਆ, ਉਹ ਢਿੱਲੀ ਆ। ਪਰ ਢਿੱਲੀ ਕਿੱਥੋਂ ਆ? ਜਦੋਂ ਹਰਪ੍ਰੀਤ ਤੇ ਹੈਪੀ ਉੱਥੇ ਮਾਸੀ ਕੇ ਘਰੇ ਗਏ, ਉਹ ਗੁਲਗੁਲੇ ਪਕਾਈ ਜਾਵੇ ਗਾਹਾਂ ਜਾਂਦਿਆਂ ਨੂੰ। ਉਹਨੇ ਵਿਚਾਰੀ ਨੇ ਜਦੋਂ ਭੋਲੀ ਨੇ ਸਾਰੀ ਗੱਲ ਮੈਨੂੰ ਦੱਸੀ, ਮੈਂ ਤਾਂ ਸਮਝ ਗਈ ਸੀ, ਪਰ ਮੈਂ ਹਰਪ੍ਰੀਤ ਨੂੰ ਕੁਛ ਨਹੀਂ ਕਿਹਾ।
ਅੱਛਾ,
ਉਹਨੂੰ ਤਾਂ ਟਾਲਿਆ ਸੀਗਾ ਘਰੋਂ, ਐਡੀ ਕੰਜਰੀ ਬੁੜੀ ਐ ਨਹੀਂ ਤਾਂ।
ਚੱਲ ਤੂੰ ਫਿਰ ਨਾ ਐਂ ਕਰੀਂ,
ਬਾਹਲੀ ਜ਼ਿਆਦੇ ਆ।
ਹਾਂ
ਦੇਖ ਤੂੰ ਤਾਂ ਵਗ ਜਾਏਗੀ, ਕੀ ਪਤਾ ਬੁੜੀ ਨੂੰ ਬੁੜੀ ਨਾ ਬੋਲੇ, ਸਾਨੂੰ ਤਾਂ ਇੰਨਾ ਕੁਛ ਬੋਲਦੀ ਸੀ ਨਾ। ਮੈਂ ਕਿਹਾ ਮੇਰਾ ਤਾਂ ਐ ਸੀ ਜੇ ਮੈਂ 5 ਮਿੰਟ ਖੜ ਗਿਆ ਇਹਦਾ ਕੀ ਪਤਾ ਕੀ ਗੱਲ ਬਣਾ ਦੇ। ਤੂੰ ਨਾ ਕੋਈ ਹਾਂ ਵੀ ਤੂੰ ਆ ਕੋਈ ਤਰੀਕੇ ਦੇ ਨਾਲ ਜਾ ਕੇ ਨਾ ਮਾੜਾ ਜਿਹਾ ਹਰਪ੍ਰੀਤ ਨਾਲ ਗੱਲ ਕਰੀ ਤੇ ਦੇਖ ਨਾ ਤਾਂ ਉਹਨੂੰ ਕੋਈ ਫੋਨ ਫਾਨ ਦਿੰਦੇ ਪਏ ਆ ਹੁਣ।
ਹਾਂ, ਵੀ ਇਹਦਾ ਭਰਾ ਵਾ ਤਾਂ ਬੋਲਦਾ ਸੀ। ਹਾਂ, ਦੱਸਦੀ ਸੀ ਐਂ ਤਾਂ ਵਿਚਾਰੀ।
ਮੈਂ ਨਾ ਘਰੇ 2-3 ਵਾਰੀ ਲਾਇਆ ਸੀਗਾ, ਉਹਦੇ ਵਾਲਾ ਨੰਬਰ ਤਾਂ ਸਵਿਚ ਆਫ ਆਈ ਜਾਂਦਾ, ਜਾਂ ਤਾਂ ਮੇਰੀ ਗੱਲ ਕਰਵਾ ਦੀ, ਨਾ ਹੀ ਹੈਪੀ ਫੋਨ ਚੱਕਦਾ ਪਿਆ ਮੇਰਾ।
ਹਾਂ,
ਚੱਲ
ਕੋਈ ਨਾ, ਨਾ ਚੱਕਿਆ ਆਪੇ ਕਿ ਟਿੰਡੀਆਂ ਲੈਣੀਆਂ, ਆਪਦੀ ਕੁੜੀ ਕੋਲ ਜਾਊਂਗੀ ਮੈਂ, ਆਪਦੀ ਭੈਣ ਨੂੰ ਲੈ ਕੇ ਆ ਜਾਊਂਗੀ, ਫਿਰ ਮੈਂ ਕਰ ਲੂੰ।
ਓਹੋ ਲੈ ਕੇ ਫਿਰ ਤਾਂ ਉਹੀ ਗੱਲਾਂ ਲੈ ਕੇ ਆਉਣ ਨੂੰ ਦੱਸ, ਉਹਦਾ ਘਰ-ਬਾਰ ਉਹ ਆ।
ਗਗਨ, ਗੱਲ ਤਾਂ ਇਹ ਵੀ ਹੈ ਨਾ,
ਬਸ ਇੱਕ ਵਾਰੀ ਨਾ ਵੀ ਹਰਪ੍ਰੀਤ ਨਾਲ ਗੱਲ ਹੋ ਜੇ।
ਕੋਈ ਨਾ ਮੈਂ ਜਾ ਆਉਂਗੀ, ਕਿਉਂ ਤੁਸੀਂ ਐਵੇਂ ਉਹ ਕੀਤਾ, ਤੁਸੀਂ ਬੈਠੋ ਚਾਹ।
ਮੈਂ ਵੀ ਕਹਿੰਨੀ ਆ ਤੇਰਾ ਭਰਾ ਤਾਂ ਬਾਹਲੀ ਗੱਲ ਠੰਡੀ ਪਾਉਂਦਾ ਗਾ, ਉਹ ਠੰਡੀ ਪਾਉਣ ਵਾਲੀ ਬੁੜੀ ਹੈ ਨੀ ਗੀ,
ਗਗਨ
ਹਾਂ, ਉਹ ਹੈ ਨੀ ਬੰਟੂ,
ਉਹਨੂੰ ਬਾਹਲਾ ਜ਼ਿਆਦਾ ਤਪਾਉਂਦੀ ਆ।
ਮੇਰੀ ਗੱਲ ਤਾਂ ਸੁਣ ਲਓ, ਮੈਨੂੰ ਹਜੇ ਪੂਰੀ ਸੂਰੀ ਗੱਲ ਦਾ ਨਹੀਂ ਪਤਾ, ਕੀ ਪਤਾ ਹਰਪ੍ਰੀਤ ਕਹਿ ਕੇ ਕਰਵਾਉਂਦੀ ਪਈ ਹੋਵੇ, ਜਦੋਂ ਮੇਰੇ ਮੱਥੇ ਨਹੀਂ ਲੱਗੀ ਹਜੇ। ਤੁਸੀਂ ਗੱਲ ਨਹੀਂ ਸਮਝਦੇ ਹੈਗੇ।
ਸਮਝ ਗਏ, ਭੜਕਣਾ ਭਾਈ, ਹਰਪ੍ਰੀਤ ਵਿਚਾਰੀ ਕਿਉਂ ਜ਼ਮੀਨ ਮੰਗੂਗੀ, ਇੰਨੀ ਕਿੱਥੇ ਆਪਣੀ ਹਰਪ੍ਰੀਤ ਜ਼ਮੀਨ ਆ।
ਉਹ ਫਿਰ ਮੈਂ ਉਹੀ ਤਾਂ ਸੁਣਨਾ, ਕੀ ਪਤਾ ਵਿਚਾਰੀ ਨੂੰ ਕੁੱਟ ਮਾਰ ਕੇ ਕਹੋ ਕਰੀ ਨਾ, ਮੈਨੂੰ ਮਾੜਾ ਮੋਟਾ ਤਾਂ ਭਿਣਕ ਲੱਗੇ ਨਾ। ਹੁਣ ਮੇਰੇ ਦਿਮਾਗ 'ਚ ਤਾਂ ਦੋ ਗੱਲਾਂ ਚੱਲੀ ਜਾਂਦੀਆਂ ਵੀ ਕੀ ਪਤਾ ਹਰਪ੍ਰੀਤ ਸਿੱਧੇ ਮੱਥੇ ਮੇਰੇ ਨਾਲ ਗੱਲ ਨਾ ਕਰਦੀ ਹੋਵੇ, ਆਪਦੀ ਸੱਸ ਨੂੰ ਕਹਿ ਕੇ ਕਰਵਾਈ ਜਾਂਦੀ ਹੋਵੇ, ਕੀ ਪਤਾ ਕੋਈ ਮਜਬੂਰੀ ਕਿਤੇ ਮਾੜਾ ਜਿਹਾ। ਤੈਨੂੰ ਇੱਥੇ ਕੋਈ ਗੱਲ ਨਹੀਂ ਕੀਤੀ ਤੇਰੇ ਕੋਲ ਇਹੋ ਜਿਹੀ ਉਹਨੇ?
ਨਾ, ਮੇਰੇ ਕੋਲ ਕੁੱਟ ਮਾਰ ਵਾਲੀ ਤਾਂ ਕੋਈ ਗੱਲ ਨਹੀਂ ਕੀਤੀ, ਮੇਰੇ ਕੋਲ ਤਾਂ ਇੰਨੀ ਗੱਲ ਕੀਤੀ ਹੈ, ਮੇਰੀ ਸੱਸ ਐਂ ਕਹਿੰਦੀ ਹੈ ਵੀ ਉਹਦੇ ਨਾਲ ਜ਼ਮੀਨ ਲਵਾ ਤੇ ਆਪਦੇ ਪੇਕੇ ਜਾ, ਜ਼ਮੀਨ ਆਪਦੇ ਨਾਂ ਲਵਾ ਕੇ ਆਏ ਜਾਂ ਕੁਛ ਤਾਂ ਮੈਨੂੰ ਦੱਸਿਆ, ਪਰ ਇਹ ਕੁੱਟ ਮਾਰ ਵਾਲੀ ਗੱਲ ਨਹੀਂ ਕੀਤੀ। ਚੱਲ ਕੋਈ ਨਾ, ਮੈਂ ਹਰਪ੍ਰੀਤ ਕੋਲ ਜਾ ਆਉਂਗੀ, ਮੂੰਹ ਸੁੰਘਿਆ ਆਊਂ ਉਹਦਾ।
ਤੂੰ ਨਾ ਹਾਂ ਮੇਰੀ ਫੋਨ ਤੇ ਗੱਲ ਕਰਾ ਦੀ ਤੇ ਫਿਰ ਅਸੀਂ ਦੇਖ ਜੇ ਕੋਈ ਚਾਹ ਪਾਣੀ ਤੂੰ ਧਰ ਲੈ।
ਹਾਂ
ਤੇ ਉਹ ਸੱਚ ਬਾਈ ਨਹੀਂ ਘਰੇ ਦਿੰਦਾ ਹੈਗਾ?
ਉਹ ਤਾਂ ਖੇਤ ਹੈਗਾ, ਜੀਰੀ ਲਾਈ ਜਾਂਦੇ ਆ।
ਚੱਲ ਜੀਰੀ ਲਾਈਏ ਤੇ ਫਿਰ ਮੈਂ ਕਰਦਾ।
ਹਾਂ।
ਤੁਸੀਂ ਮੀਤ ਚਾਹ ਪਾਣੀ ਨਾਲ ਬਣਾ ਲਓ ਨਾ, 10 ਮਿੰਟ ਗੱਲਾਂ ਕਰ ਲਓ, ਮੈਂ ਉੱਥੇ ਹੀ ਖੇਤ ਮਿਲ ਆਉਣਾ ਦਾਗੀ ਨੂੰ ਤਾਂ ਜਾ ਕੇ, ਤੇ ਫਿਰ ਅਸੀਂ ਮੁੜਾਂ।
ਚਾਹ ਤਾਂ ਤੂੰ ਪੀ ਜਾਣਾ, ਪਾਣੀ ਨਾ ਧਾਣੀ, ਮੈਂ ਵੀ ਗੱਲੀ ਲੱਗ ਗਈ ਬਹਿ ਕੇ, ਮੈਂ ਲਿਆਉਣੀ ਆ ਪਾਣੀ ਪੀ ਕੇ ਵਗ ਜੀ। ਹੋਰ ਕੀ।
ਚੱਲ ਫਿਰ ਕੇਰਾ ਮੈਨੂੰ ਪਾਣੀ ਫੜਾ ਦੇ, ਚਾਹ ਮੈਂ ਆ ਕੇ ਪੀ ਲੂੰਗਾ ਕੇਰਾ ਉਧਰ। ਫਿਰ ਆਇਆ ਨਾ ਅਸੀਂ ਘਰੇ ਵੀ ਹੁਣ ਸਰਦਾ ਨਹੀਂ ਹੈਗਾ, ਬਾਪੂ ਤੋਂ ਕੰਮ ਹੁੰਦਾ ਨਹੀਂ ਹੈਗਾ, ਪਸ਼ੂਆਂ ਦਾ ਵੀ ਦੇਖਣਾ।
ਹਾਂ
ਜਾਂ ਪਾਣੀ ਦਾ ਗਲਾਸ ਲਿਆ ਦੇ ਮੈਨੂੰ, ਫਿਰ ਮੈਂ ਖੇਤ ਜਾਣਾ।
ਨਾ ਮੈਂ ਲਿਆਉਣੀ ਆ, ਨਾਲੇ ਚਾਹ ਧਰ ਕੇ ਆਉਣੀ, ਵਗ ਜੀ ਖੇਤ ਤੂੰ ਚਾਹ ਦੀ ਘੁੱਟ ਪੀ ਕੇ।
ਠੀਕ ਹੈ।
ਖੇਤਾਂ 'ਚ ਕਿੱਥੇ ਧੁੱਪੇ ਤੁਰੇ ਫਿਰੋਂਗੇ ਤੁਸੀਂ?
ਤੇ ਫਿਰ ਹੁਣ ਪ੍ਰਾਹੁਣੇ ਨੂੰ ਮਿਲ ਕੇ ਤਾਂ ਜਾਣਾ ਕਿ ਖੇਤਾਂ 'ਚ ਕਿੱਥੇ ਧੁੱਪੇ ਤੁਰਿਆ ਫਿਰੂੰਗਾ।
ਜੀ ਮੈਂ ਤਾਂ ਗਰਮੀ ਕਰਕੇ ਕਹਿੰਦੀ ਆ, ਫੇਰ ਨਾ ਬਿਮਾਰ ਹੋ ਜਾ, ਇੱਕ ਤਾਂ ਟੈਨਸ਼ਨ ਲਈ ਫਿਰਦੇ ਆਪਾਂ ਹਰਪ੍ਰੀਤ ਦੇ।
ਟੈਨਸ਼ਨ ਹੁਣ ਦੇਖ ਅਗਲਾ ਗੁੱਸਾ ਕਰੂਗਾ ਵੀ ਆਏ ਸੀਗੇ ਮਿਲ ਕੇ ਵੀ ਨਹੀਂ ਗਏ ਹੈਗੇ। ਜੇ ਉਹਨੂੰ ਸਾਧਦੇ ਉਹ ਜੀਰੀ ਲਾਈ ਤਾਂ ਬੰਦੇ ਲੱਗੇ ਹੋਣਗੇ, ਕੰਮ ਵਿਚਾਲੇ ਖੜਦਾ ਆ। ਮੈਂ ਆ ਨਾਲ ਤਾਂ ਖੇਤ ਹੈਗਾ, 5 ਮਿੰਟ ਲੱਗਣਗੇ ਮੈਨੂੰ ਜਾਣ 'ਚ। ਜਦੋਂ ਨੂੰ ਚਾਹ ਧਰੂਗੇ ਉਦੋਂ ਤਾਂ ਮੈਂ ਆ ਜਾਊਂਗਾ ਕਹਿ ਕੇ ਗੱਲਬਾਤ ਕਰਕੇ। ਇੱਕ ਤਾਂ ਹੁਣ ਉਧਰ ਤਾਂ ਫਰਕ ਪਈ ਜਾਂਦਾ, ਹੁਣ ਇੱਧਰ ਵੀ ਪਵਾ ਲਾ।
ਚੱਲ ਕੋਈ ਨਹੀਂ, ਜਾਇਓ ਜਿਵੇਂ ਤੁਹਾਡਾ ਲੋਟ ਲੱਗਦਾ ਫਿਰ ਮਿਲਿਆਓ। ਮੈਂ ਵੀ ਕੱਪੜੇ ਲੀੜੇ ਜੇ ਗਗਨ ਜਦੋਂ ਆ ਗਈ ਨਾ ਚਾਹ ਪਾਣੀ ਪੀ ਕੇ ਸਾਰੇ ਦਿਖਾ ਦੂੰ।
ਆ ਦਿਖਾ ਦੇ ਨਾਲੇ ਡੱਬਾ ਡੁੱਬਾ ਇਹਨੂੰ ਦੇ ਦੀ, ਫਿਰ ਆਓ ਚੱਲਾਂਗੇ ਆਪਾਂ।
ਲੈ ਭੈਣੇ, ਆਹ ਨਾ ਦੇ ਕੱਪੜੇ ਲੀੜੇ ਦੇਖ ਲੈ ਵੀ ਤੈਨੂੰ ਕਿਵੇਂ ਲੱਗੇ ਆ।
ਕੱਪੜੇ ਲੀੜੇ ਤਾਂ ਦੇਖ ਲੈਨੀ ਆ, ਮੈਂ ਤਾਂ ਤੁਹਾਡੇ ਨਾਲ ਨਾ ਹੁਣ ਹਰਪ੍ਰੀਤ ਕੋਲੇ ਉਤਰ ਜੂੰਗੀ।
ਆਹ ਤਾਂ ਤੇਰੇ ਪ੍ਰਾਹੁਣੇ ਦੀ ਪੈਂਟ ਸ਼ਰਟ ਆ।
ਹਾਏ ਆਈ ਵਾਰ ਇੰਨੀ ਮਹਿੰਗੀ ਪੈਂਟ ਸ਼ਰਟ ਕਿਉਂ ਲੈ ਕੇ ਆਉਣੇ ਹੁੰਦੇ ਹੋ?
ਮਹਿੰਗੀ ਨੂੰ ਕੀ ਮਹਿੰਗਾ ਗਾ, ਇਹ ਤਾਂ ਹੁਣ ਆਏ ਆ ਸਾਲ ਤੋਂ ਤਿਉਹਾਰ ਆਉਂਦਾ, ਦੇਣਾ ਲੈਣਾ ਤਾਂ ਪੈਂਦਾ ਹੀ ਆ। ਆਹ ਤੇਰੀ ਸੱਸ ਦਾ ਸੂਟ ਆ ਤੇ ਆ ਭਾਈ ਤੇਰਾ ਲਾਤਾ ਸੀ।
ਹਾਂ ਬੀਬੀ ਤਾਂ ਕਹਿ ਦਿੰਦੀ ਹੁੰਦੀ ਆ, ਕਹਿੰਦੇ ਨਾ ਮੰਗਾਇਆ ਕਰ ਕਹਿੰਦੀ।
ਲੈ ਐਵੇਂ ਕਹਿਣ ਨੂੰ ਹੀ ਆ, ਮੁੜ ਕੇ ਇਹ ਨਾ ਹੋਵੇ ਹਰਪ੍ਰੀਤ ਦੀ ਸੱਸ ਵਾਂਗੂ ਕਰਨ ਲੱਗ ਜੇ। ਸੋਹਣਾ ਗਾ, ਪਸੰਦ ਆ?
ਸੋਹਣੇ ਆ, ਆ ਤਾਂ ਹਰਪ੍ਰੀਤ ਭੈਣ ਦੇ ਪਾਉਣ ਵਾਲਾ ਗਾ, ਉਹ ਇਹੋ ਜਿਹੇ ਰੰਗ ਵਾਲੇ ਪਸੰਦ ਕਰਦੀ ਹੁੰਦੀ ਆ।
ਮੈਂ ਤਾਂ ਨਾ ਸਮਾਨ ਤੈਨੂੰ ਦਿਖਾਈ ਜਾਂਦੀ ਆ, ਸੱਚੀ ਯਾਦ ਮੇਰੇ ਹਰਪ੍ਰੀਤ ਆਈ ਜਾਂਦੀ ਆ। ਉਹਦਾ ਜਵਾਕੜੀ ਦਾ ਸਮਾਨ ਤਾਂ ਜਿਵੇਂ ਅਸੀਂ ਐ ਬੈਗ ਬੰਦ ਲੈ ਗਏ ਸੀ ਐਂ ਮੋੜ ਲਿਆਏ।
ਚੱਲ ਕੋਈ ਨਾ, ਉਹ ਕਿਹੜਾ ਆਇਆ ਸਦਾ ਨਾ ਵਰਤੂਗੀ, ਠੀਕ ਆ ਨਾ। ਜਦੋਂ ਬੁੜੀ ਦੀ ਧਰਨ ਟਿਕਾਣੇ ਆ ਗਈ, ਕਹਿੰਦੇ ਹੁੰਦੇ ਧੀਆਂ ਨੂੰ ਤਾਂ ਨਾ ਭਾਵੇਂ ਦੀ ਪਾਟੀਆਂ ਲੀਰਾਂ ਲੈ ਕੇ ਆ ਜਾਓ, ਉਹ ਵੀ ਸਿਉਣੇ ਦੀਆਂ ਤਾਰਾਂ ਹੁੰਦੀਆਂ। ਨਾਲੇ ਇੱਕ ਆਪਦੀਆਂ ਧੀਆਂ ਨੇ ਇੱਕ ਮੋਹ ਪਿਆਰ ਦਾ ਬਰਤਨ ਦੇ ਭੁੱਖੀਆਂ ਹੁੰਦੀਆਂ, ਜਿਹੜਾ ਕੁਛ ਪੇਕਿਆਂ ਨੇ ਦੇਤਾ ਉਹ ਤਾਂ ਧੰਨ ਕਰਕੇ ਮੰਨ ਲੈਂਦੀਆਂ ਵੀ ਹਾਂ ਸਾਡੇ ਪੇਕਿਆਂ ਤੋਂ ਆਈਆਂ।
ਹੋਰ ਉਹੀ ਤਾਂ ਗੱਲ ਆ। ਲੈ ਆਹ ਫਿਰ ਪਾਣੀ ਕਾਸੇ ਹੋਰ ਚ
ਹਾਂ ਹਾਂ ਸੂਟ ਤਾਂ ਵੀ ਨੀ ਮਾੜਾ ਗਾ। ਤੁਸੀਂ ਦੋ ਸੂਟ ਕਾਹਤੋਂ ਜੋੜਦੇ ਹੁੰਦੇ ਆਈ ਵਾਰ?
ਸੂਟ ਤਾਂ ਬਸ ਉਹੀ ਫਿਰ ਤੈਨੂੰ ਪਤਾ ਦੇਣਾ ਲੈਣਾ ਤਾਂ ਪੈਂਦਾ ਹੀ ਆ। ਇੱਕ ਰੱਖੜੀ ਦਾ ਨਾਲ ਹੀ ਦੇ ਦਿੰਦੇ ਆ, ਉਹ ਰੱਖੜੀ ਵੇਲੇ ਤੈਨੂੰ ਕੋਈ ਗਿਫਟ ਲੈ ਦਾਂਗੇ ਤੇ ਪੈਸੇ ਦੇ ਦਾਂਗੇ।
ਕੋਈ ਨਾ, ਰੱਖੜੀਆਂ ਤਾਂ ਕਹਿੰਦੇ ਹੁੰਦੇ ਸੱਚੇ ਦਿਲੋਂ ਤਾਂ ਨਾ ਇੱਕ ਮੋਹ ਪਿਆਰ ਦਾ ਧਾਗਾ ਗਾ ਵੀ ਭਾਈ ਮੇਰੇ ਭਰਾ, ਊਂ ਤਾਂ ਕੁੜੀਆਂ ਕਹਿਣ ਲੱਗ ਜਾਂਦੀਆਂ ਮੇਰੇ ਭਰਾ ਦੀ ਲੰਬੀ ਉਮਰ ਮੰਗਦੀ ਆ ਮੈਂ, ਹੈਂ, ਤੇ ਉਲਟਾ ਰੱਖੜੀ ਦੇ ਪੈਸੇ ਲਈ ਜਾਣ।
ਮੈਂ ਤਾਂ ਐਂ ਕਹਿੰਦੀ ਆ।
ਭੈਣ ਆਪਦੇ ਭਾਈ ਦੇ ਘਰੇ ਨਾਲੇ ਰੱਖੜੀ ਲੈ ਕੇ ਜਾਵੇ, ਨਾਲੇ ਆਪਦੇ ਭਰਾ ਦੀ ਪੈਂਟ ਸ਼ਰਟ ਲੈ ਕੇ ਜਾਵੇ, ਨਾਲੇ ਭਰਜਾਈ ਦਾ ਸੂਟ, ਨਾਲੇ ਭਤੀਜਿਆਂ ਦਾ ਮਾਣ ਤਾਣ ਕਰਕੇ ਆਵੇ ਜਾਂ ਭਤੀਜੀਆਂ ਦਾ, ਠੀਕ ਹੈ ਨਾ। ਜਿਹੜੇ ਕੁਆਰੇ ਆ ਤੇ ਉਹ ਆਪਦੇ ਭਰਾ ਨੂੰ ਕੱਪੜੇ ਲੱਤੇ ਦੇ ਕੇ ਆਉਣ ਵੀ ਲੈ ਭਰਾਵਾ ਤੇਰੀ ਲੰਬੀ ਉਮਰ ਮੰਗਣ ਵਾਸਤੇ ਕੱਪੜੇ ਲੱਤੇ ਸਮਾ ਕੇ ਪਾਈ ਤੇ ਆ ਰੱਖੜੀ ਮੈਂ ਤੇਰੇ ਬੰਨਤੀ। ਉਹ ਤਾਂ ਕਹਿੰਦੇ ਹੁੰਦੇ ਰੱਖੜੀ ਤੇ ਡੱਬਾ ਲੈ ਜਾਂਦੀਆਂ ਤੇ ਉਲਟਾ ਭਰਾ ਨੂੰ ਖਰਚਾ ਇਹਦਾ ਘਰ ਇਕੱਠਾ ਕਰ ਦਿੰਦੀਆਂ। ਹਰੇਕ ਤਿਉਹਾਰ ਹੀ ਭੈਣਾਂ ਵਾਸਤੇ ਆ, ਭੈਣਾਂ ਦਾ ਵੀ ਤਿਉਹਾਰ ਮੰਨਿਆ ਜਾਊਗਾ, ਇਹਦੇ ਨਾਲ ਭਰਾਵਾਂ ਦਾ ਵੀ ਨਾਲ ਤਿਉਹਾਰ ਹੋ ਜਾਊਗਾ। ਰੱਖੜੀ ਤਾਂ ਭਰਾਵਾਂ ਦਾ ਤਿਉਹਾਰ ਆ, ਨਾ ਕਿ ਭੈਣਾਂ ਦਾ ਗਾ। ਸਹੀ ਤਾਂ ਉਹਨਾਂ ਨੂੰ ਕੱਪੜੇ ਲੱਤੇ ਦੇਣੇ ਚਾਹੀਦੇ ਆ ਕਿਉਂਕਿ ਉਹਨਾਂ ਦੀ ਲੰਮੀ ਉਮਰ ਮੰਗਦੇ ਆ।
ਵੀ ਉਹੀ ਪਾਉਣ ਤੇ ਹੰਢਾਉਣ। ਇਹ ਤਾਂ ਆ ਕੇ ਕਹਿੰਦੇ ਹੁੰਦੇ ਰੱਖੜੀ ਦਾ ਮੁੱਲ ਲਿਆ ਆਉਂਦਾ।
ਹੰਢਾਉਣ।
ਮੈਂ ਤਾਂ ਆਪਦੇ ਭਰਾ ਤੇ ਐਤਕੀ ਰੱਖੜੀ ਐਂ ਲੈ ਕੇ ਜਾਊਂ। ਮੈਂ ਕਹਿੰਦੀ ਆਪਣੇ ਵਾਂਗੂ ਫਿਰ ਸਾਰੇ ਲੋਕ ਉਵੇਂ ਹੀ ਤੁਰ ਪੈਣਗੇ। ਕਹਿੰਦੇ ਹੁੰਦੇ ਮੁੰਡਾ ਤਾਂ ਕੋਈ ਵਿਚਾਰਿਆਂ ਦਾ ਤਿਉਹਾਰ ਹੀ ਨਹੀਂ, ਧੀਆਂ ਨੂੰ ਸਦਾ ਹੀ ਦਿੰਦੇ ਆਏ ਆ। ਹੈਂ।
ਚੱਲ ਕੋਈ ਨੀ ਗਗਨ, ਰਹਿਣ ਦੀ, ਤੂੰ ਐਵੇਂ ਨਾ ਖਰਚੇ ਕਰੀ ਰੱਖੜੀ ਤੇ, ਆਏ ਨਾ ਹੀ ਲੈ ਕੇ। ਹੁਣ ਮੈਂ ਆਪਦੇ ਮੂੰਹੋਂ ਕਹਿੰਦੀ ਤੈਨੂੰ ਚੰਗੀ ਨਹੀਂ ਲੱਗਦੀ ਹੈਗੀ ਵੀ ਹਾਂ ਤੂੰ ਉਹਦੇ ਭਰਾ ਵਾਸਤੇ ਪੈਂਟ ਸ਼ਰਟ ਵਗੈਰਾ ਲਈ। ਗੱਲਾਂ ਤੂੰ ਬਹੁਤ ਸੋਹਣਾ ਕੀਤੀਆਂ, ਮੈਨੂੰ ਜਚੀਆਂ ਵੀ, ਵਧੀਆ ਲੱਗਿਆ। ਗੱਲ ਕਰ, ਤੂੰ ਨਾ ਲੈ ਕੇ ਆਈ, ਮੈਨੂੰ ਕਾਸੇ ਦੀ ਭੁੱਖ ਨਹੀਂ ਹੈਗੀ ਵੀ ਤੂੰ ਉਹਦੇ ਭਰਾ ਨੂੰ ਕੱਪੜਾ ਲੀੜਾ ਲੈ ਕੇ ਆਈ।
ਹਾਂ, ਓਹੋ, ਤੂੰ ਤਾਂ ਭੈਣੇ ਬਗਾਨੇ ਘਰੇ ਆ, ਤੈਨੂੰ ਕਾਹਦੀ ਭੁੱਖ ਆ? ਮੈਂ ਆਪਦੇ ਭਰਾ ਨੂੰ ਦੇ ਕੇ ਆਉਂਗੀ। ਹੈਂ, ਤੂੰ ਵੀ ਗਾਹਾਂ ਆਪਦੇ ਭਰਾ ਨੂੰ ਲੈ ਕੇ ਜਾਈਂ, ਤੂੰ ਵੀ ਕਰਾਈ ਖਰਚਾ ਇਹਨਾਂ ਦਾ, ਹੋਰ ਕੀ ਨਾ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ, ਕੋਈ ਨੀ ਜਾਊਂਗੀ।
ਹਾਂ, ਚੱਲ ਮੈਂ ਕੱਪੜੇ ਲੀੜੇ ਸਾਂਭਦੀ ਆ ਤੇ ਬੰਟੂ ਨੂੰ ਆ ਜਾਂਦੇ ਦੇ ਲਓ ਤਾਂ ਉਦੋਂ ਦਾ ਉੱਥੇ ਗਿਆ ਗਾ।
ਲੈ ਚ ਹੀ ਰੱਖ ਲੈ, ਕੋਈ ਨੀ।
ਆਪਾਂ ਤਾਂ ਰੋਟੀ ਵੀ ਖਾ ਹਟੀਆਂ, ਚਾਹ ਵੀ ਪੀ ਹਟੀ, ਹਜੇ ਤੱਕ ਖੇਤੋਂ ਨਹੀਂ ਆਇਆ। ਮੈਨੂੰ ਭਾਈ ਲਾ ਦਿਓ ਹੁਣ ਹਰਪ੍ਰੀਤ ਕੋਲ।
ਕੋਈ ਨੀ, ਤੂੰ ਬਹਿ ਜੀ ਗੱਡੀ 'ਚ, ਉੱਤਰ ਜੀ। ਆਹ ਨਾ ਫਿਰ ਬੈਗ ਜਾ ਵਿਹਲਾ ਕਰਦੇ ਸਾਡਾ, ਮੁੜ ਕੇ ਲੋੜ ਪੈਂਦੀ ਰਹਿੰਦੀ ਆ ਕਾਸੇ ਨਾ ਕਾਸੇ ਦੀ। ਆ ਕੱਪੜੇ ਤੂੰ ਕੱਢ ਲਾ ਆਪਦੇ।
ਕਹਿੰਦੀ ਬੈਗ ਜਾਂ ਵਿਹਲਾ ਕਰ ਦੇ। ਕੋਈ ਗੱਲ ਨਹੀਂ, ਜੇ ਤੁਸੀਂ ਤੀਆਂ ਦਾ ਸੰਧਾਰਾ ਲੈ ਕੇ ਆਏ ਨਾ ਤੇ ਮੈਂ ਵੀ ਆਪਦੇ ਭਰਾ ਦੀ ਪੈਂਟ ਸ਼ਰਟ ਲੈ ਕੇ ਆਈ ਆ।
ਅੱਛਾ, ਲਿਆਈ ਬੈਠੀ ਹੈ।
ਹਾਂ ਹਾਂ, ਮੈਂ ਵੀ ਤੁਹਾਨੂੰ ਹੁਣ ਦੇ ਕੇ ਹੀ ਤੋਰ ਦੂੰ ਜਾਂ ਮੈਂ ਰੱਖੜੀ ਵਾਲੇ ਦਿਨ ਆ ਜਾਊਂ।
ਹੈਂ। ਗਗਨ, ਮੇਰੀ ਗੱਲ ਸੁਣ, ਇਹ ਗੱਲਾਂ ਤਾਂ ਸਾਰੀਆਂ ਛੱਡ, ਨਾਲੇ ਤਾਂ ਜਾ ਜਾ ਕੇ ਹਾਕ ਮਾਰਦੇ ਖੇਤੋਂ ਉਹਨਾਂ ਨੂੰ ਵੀ ਆ ਜਾਓ, ਕਿਉਂਕਿ ਫਿਰ ਆਇਆ ਤੂੰ ਵੀ ਗਾਹਾਂ ਹਰਪ੍ਰੀਤ ਕੋਲ ਉਤਰਨਾ ਤੇ ਅਸੀਂ ਵੀ ਪਿੰਡ ਜਾਣਾ, ਸ਼ਾਮ ਹੋਈ ਜਾਂਦੀ ਹੈ, ਲੇਟ ਹੋਈ ਜਾਂਦੇ ਆ।
ਹਾਂ ਹਾਂ, ਆ ਬੈਗ ਫੜ ਤੁਹਾਡਾ, ਫਿਰ ਗੱਡੀ 'ਚ ਰੱਖਣ ਲੱਗੀ ਭੁੱਲ ਜਾਏਗੀ।
ਇਹ ਤਾਂ ਤੂੰ ਛੱਡ, ਕੋਈ ਨੀ, ਇਹ ਤਾਂ ਮੈਂ ਰੱਖ ਲੂੰਗੀ।
ਮੈਂ ਬੁਲਾ ਕੇ ਲਿਆਉਣੀ ਆ, ਮੈਨੂੰ ਲੱਗਦਾ ਆ ਗਏ ਹੋਣਗੇ।
ਹਾਂ, ਜਾਂ ਲਿਆ ਸੱਦ ਕੇ। ਹੋਰ ਬਾਹਲੇ ਲੇਟ ਹੋਈ ਜਾਂਦੇ ਆ, ਮੁੜ ਕੇ ਇੱਥੇ ਹੀ ਆਥਣ ਹੋ ਜਾਊਗਾ, ਫਿਰ ਘਰੇ ਵੀ ਪਹੁੰਚਣਾ, ਮੁੜ ਕੇ ਇਹਨੇ ਵੀ ਪਹੁੰਚਣਾ ਹਰਪ੍ਰੀਤ ਦੇ ਘਰੇ।
ਹੈਲੋ, ਹਾਂ ਭੈਣੇ, ਕਿਵੇਂ ਆ? ਠੀਕ ਆ? ਹਾਂ ਬਸ ਵਧੀਆ, ਹੋਰ ਸਾਰੇ ਸੁੱਖ ਸੰਦ, ਤੂੰ ਸੁਣਾ ਠੀਕ ਆ? ਹਾਂ, ਨਹੀਂ ਮੈਂ ਤਾਂ ਇਹਨੂੰ ਬਥੇਰਾ ਤੰਗ ਕਰਦੀ ਆ, ਪਰ ਇਹ ਲੈਣ ਤੇ ਹੀ ਨਹੀਂ ਆਉਂਦੀ ਹੈਗੀ। ਮੈਂ ਤਾਂ ਇਹਨੂੰ ਕਿੰਨੀ ਵਾਰੀ ਕਿਹਾ ਵੀ ਹਿੱਸਾ ਲੈ ਕੇ ਆ, ਹਿੱਸਾ ਲੈ ਕੇ ਆ, ਲੈ ਕੇ ਨਹੀਂ ਆਉਂਦੀ ਹੈਗੀ, ਸੁਣ ਕੇ ਆਰਾਮ ਨਾਲ ਬਹਿ ਜਾਂਦੀ ਹੈਗੀ। ਅੱਛਾ, ਸੱਚੀ ਗੱਲ ਆ ਤੇਰੀ, ਆਈ ਨਹੀਂ ਇਹਨੇ ਹਿੱਸਾ ਲੈ ਕੇ ਆਉਣਾ। ਠੀਕ ਆ, ਚੱਲ ਤੂੰ ਫੋਨ ਕੱਟ, ਇਹਨੂੰ ਮੈਂ ਦੱਸਦੀ ਆ ਪਤਾ। ਲੈ ਹਿੱਸਾ ਤਾਂ ਲਿਆਉਣ ਨੂੰ ਇਹ ਭੱਜੀ ਫਿਰੂਗੀ, ਜਦੋਂ ਬੈਗ ਜਿਹਾ ਚੱਕ ਕੇ ਦਾ ਬਾਹਰ ਸਿੱਟਿਆ ਨਾ, ਇਹ ਵੀ ਕੀ ਜਾਣੂਗੀ ਮੈਨੂੰ। ਲੈ ਤੂੰ ਮਿੰਟ ਲਾਉਣੀ ਆ ਮੈਂ ਇਹਨੂੰ ਘਰੋਂ ਕੱਢਣ ਲਈ ਤਾਂ, ਇਹ ਵੀ ਕੀ ਜਾਣਦੀ ਆ ਮੈਨੂੰ। ਗੱਲ ਸੁਣਨੀ ਮੇਰੀ, ਇੱਥੇ ਪੈਰ ਜੇ ਮਾਰਦੀ ਫਿਰੀ ਜਾਨੀ ਆ, ਕੀ ਕਰਦੀ ਆ?
ਹਾਂ ਮੰਮੀ। ਮੰਮੀ, ਕਿਤੇ ਜਾਂਦੇ ਸੀ ਤੁਸੀਂ?
ਨਹੀਂ ਮੈਂ ਨਹੀਂ ਜਾਂਦੀ, ਜਾਵੇਂ ਤੂੰ, ਚੱਕ ਆਹ ਬੈਗ, ਚੱਲ ਨਿਕਲ ਮੇਰੇ ਘਰੋਂ।
ਹਾਏ ਹਾਏ ਮੰਮੀ, ਕਾਹਤੋਂ? ਮੰਮੀ, ਮੈਂ ਤੋਂ ਗਲਤੀ ਕੀ ਹੋਈ ਹੈ?
ਮੇਰੀ ਗੱਲ ਸੁਣ ਲੈ, ਜੇ ਮੇਰੇ ਘਰੇ ਰਹਿਣਾ ਤਾਂ ਹਿੱਸਾ ਲੈ ਕੇ ਆ, ਨਹੀਂ ਬੇਸ਼ੱਕ ਨਾ ਹੀ, ਚੱਲ ਆਪਣੇ ਭਾਈ ਕੋਲ ਹੀ ਰਹੀਂ ਤੂੰ।
ਹਾਏ ਮੰਮੀ, ਹਟ ਜਾਓ ਤੁਸੀਂ। ਮੰਮੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੈਂ ਆਪਦੇ ਵੀਰੇ ਤੋਂ ਤੇ ਆਪਦੇ ਪਿਓ ਤੋਂ ਹਿੱਸਾ ਨਹੀਂ ਮੰਗ ਸਕਦੀ। ਮੰਮੀ,
ਨਹੀਂ ਮੰਗ ਸਕਦੀ ਨਾ ਤਾਂ ਫਿਰ ਉਹਨਾਂ ਦੇ ਕੋਲ ਜਾ ਕੇ ਬੈਠ, ਚੱਲ।
ਹਾਏ ਹਾਏ।